Welcome ਔਰ welcome back to my channel. So ਅੱਜ ਆਪਾਂ ਹਿਸਟਰੀ ਆਫ ਪੰਜਾਬ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਜੀਵਨ ਅਤੇ ਸਿੱਖ ਧਰਮ ਦੇ ਵਿੱਚ ਯੋਗਦਾਨ ਦੇ ਬਾਰੇ ਜਾਣਾਂਗੇ। ਇਹ ਵੀਡੀਓ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੈ ਜਿਹੜੇ ਵੀ ਵਿਦਿਆਰਥੀ ਬਾਰ੍ਹਵੀਂ ਜਮਾਤ ਦੇ ਵਿੱਚ ਹਿਸਟਰੀ ਆਪਟ ਕੀਤਾ ਹੋਇਆ ਹੈ, ਪੰਜਾਬ ਸਕੂਲ ਬੋਰਡ ਦੇ ਨੇ, plus B A semester one N E P ਵਾਲੇ ਬੱਚੇ ਨੇ ਅਤੇ ਨਾਲ ਹੀ ਬੀ ਏ ਸਮੈਸਟਰ ਫੋਰ ਵਾਲੇ ਬੱਚੇ ਨੇ। ਸੋ ਬਹੁਤ ਹੀ ਫਰੂਟਫੁਲ ਵੀਡੀਓ ਹੋਣ ਵਾਲਾ ਹੈ ਹਿਸਟਰੀ ਆਫ ਪੰਜਾਬ ਦਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਬਿਨਾਂ ਸਕਿਪ ਕਰੇ ਦੇਖਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਨੀਡੀ ਪਰਸਨ ਹੈ ਉਸ ਤੱਕ ਵੀਡੀਓ ਪਹੁੰਚਦੀ ਹੋਵੇ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ, ਸ਼੍ਰੀ ਗੁਰੂ ਅਮਰਦਾਸ ਜੀ ਦਾ ਜੀਵਨ ਅਤੇ ਸਿੱਖ ਪੰਥ ਦੇ ਵਿੱਚ ਯੋਗਦਾਨ। ਤਾਂ ਗੁਰੂ ਅਮਰਦਾਸ ਜੀ ਸਿੱਖਾਂ ਦੇ ਤੀਜੇ ਗੁਰੂ ਹੋਏ ਨੇ। ਉਹਨਾਂ ਦਾ ਗੁਰੂ ਕਾਲ ਪੰਦਰਾਂ ਸੌ ਬਵੰਜਾ ਈਸਵੀ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਤੱਕ ਰਿਹਾ। ਜਨਮ ਅਤੇ ਮਾਤਾ ਪਿਤਾ ਦੇ ਬਾਰੇ ਜਾਣਾਂਗੇ ਤਾਂ ਸਿੱਖਾਂ ਦੇ ਤੀਜੇ ਗੁਰੂ ਗੁਰੂ ਅਮਰਦਾਸ ਜੀ ਦਾ ਜਨਮ ਪੰਜ ਮਈ ਸਤਾਰਾਂ ਪੰਜ ਮਈ ਚੌਦਾਂ ਸੌ ਉਨਾਸੀ ਈਸਵੀ ਦੇ ਵਿੱਚ ਹੋਇਆ ਸੀ, ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਬਾਸ਼ਰਕੇ ਦੇ ਵਿਖੇ। ਆਪ ਦੇ ਪਿਤਾ ਜੀ ਦਾ ਨਾਂ ਜਿਹੜਾ ਸੀਗਾ ਤੇਜਭਾਨ ਸੀ। ਗੁਰੂ ਜੀ ਦੇ ਪਿਤਾ ਜੀ ਭੱਲਾ ਜਾਤੀ ਦੇ ਖੱਤਰੀ ਪਰਿਵਾਰ ਨਾਲ ਜਿਹੜੇ ਸੀਗੇ ਸੰਬੰਧਿਤ ਸੀਗੇ, ਕਾਫੀ ਅਮੀਰ ਸਨ। ਗੁਰੂ ਅਮਰਦਾਸ ਜੀ ਦੇ ਮਾਤਾ ਜੀ ਬਾਰੇ ਕੋਈ ਵੀ ਨਿਸ਼ਚਿਤ ਜਾਣਕਾਰੀ ਜਿਹੜੀ ਹੈ ਨਹੀਂ ਮਿਲਦੀ। ਵੱਖ-ਵੱਖ ਇਤਿਹਾਸਕ ਗ੍ਰੰਥਾਂ ਦੇ ਵਿੱਚ ਉਹਨਾਂ ਦਾ ਨਾਮ ਸੁਲੱਖਣੀ, ਰੂਪ ਕੌਰ, ਬਖਤ ਕੌਰ ਅਤੇ ਹੋਰ ਲਕਸ਼ਮੀ ਆਦਿ ਜਿਹੜੇ ਨੇ ਦੱਸੇ ਗਏ ਨੇ। ਬਚਪਨ ਅਤੇ ਵਿਆਹ। ਤਾਂ ਗੁਰੂ ਜੀ ਜਿਹੜੇ ਨੇ ਬਚਪਨ ਤੋਂ ਹੀ ਧਾਰਮਿਕ ਵਿਚਾਰਾਂ ਦੇ ਸੀ। ਆਪ ਜੀ ਨੇ ਵੱਡੇ ਹੋ ਕੇ ਆਪਣੇ ਪਿਤਾ ਜੀ ਦਾ ਕੰਮ ਜਿਹੜਾ ਸੀ ਸੰਭਾਲ ਲਿਆ, ਕਿਉਂਕਿ ਆਪ ਜੀ ਦੇ ਮਾਤਾ ਪਿਤਾ ਵਿਸ਼ਨੂੰ ਦੇ ਪੁਜਾਰੀ ਸਨ। ਸੋ ਇਸ ਕਰਕੇ ਆਪ ਵੀ ਵੈਸ਼ਨਵ ਮਤ ਦੇ ਜਿਹੜੇ ਸੀਗੇ ਅਨੁਆਈ ਬਣ ਗਏ, ਯਾਨੀ ਕਿ ਚੇਲੇ ਬਣ ਗਏ। ਉਸ ਧਰਮ ਨੂੰ ਹੀ ਜਿਹੜਾ ਸੀ, ਵਿਸ਼ਨੂੰ ਨੂੰ ਹੀ ਜਿਹੜਾ ਸੀਗਾ ਮੰਨਣ ਲੱਗ ਗਏ ਸੀਗੇ। ਚੌਵੀ ਸਾਲਾਂ ਦੀ ਉਮਰ ਦੇ ਵਿੱਚ ਆਪ ਜੀ ਦਾ ਵਿਆਹ ਦੇਵੀ ਚੰਦ ਦੀ ਸੁਪੁੱਤਰੀ ਮਨਸਾ ਦੇਵੀ ਨਾਲ ਕਰ ਦਿੱਤਾ ਗਿਆ। ਆਪ ਜੀ ਦੇ ਘਰ ਦੋ ਪੁੱਤਰਾਂ ਬਾਬਾ ਮੋਹਨ ਅਤੇ ਬਾਬਾ ਮੋਹਰੀ, ਦੋ ਧੀਆਂ ਬੀਬੀ ਦਾਨੀ ਅਤੇ ਬੀਬੀ ਭਾਨੀ ਨੇ ਜਨਮ ਲਿਆ। ਗੁਰੂ ਅੰਗਦ ਸਾਹਿਬ ਜੀ ਦਾ ਸਿੱਖ ਬਣਨਾ। ਹੁਣ ਦੇਖੋ, ਇੱਕ ਵਾਰ ਜਦੋਂ ਗੁਰੂ ਅਮਰਦਾਸ ਜੀ ਹਰਿਦੁਆਰ ਦੀ ਯਾਤਰਾ ਤੋਂ ਵਾਪਸ ਆ ਰਹੇ ਸਨ ਤਾਂ ਰਸਤੇ 'ਚ ਇੱਕ ਸਾਧੂ ਨੂੰ ਮਿਲੇ। ਉਹਨਾਂ ਦੋਨਾਂ ਨੇ ਇਕੱਠੇ ਭੋਜਨ ਕੀਤਾ। ਭੋਜਨ ਛਕਣ ਤੋਂ ਬਾਅਦ ਉਸ ਸਾਧੂ ਨੇ ਗੁਰੂ ਅਮਰਦਾਸ ਜੀ ਤੋਂ ਪੁੱਛਿਆ ਕਿ ਉਹਨਾਂ ਦਾ ਗੁਰੂ ਕੌਣ ਹੈ? ਤਾਂ ਅਮਰਦਾਸ ਜੀ ਨੇ ਉੱਤਰ ਦਿੱਤਾ, ਉਹਨਾਂ ਦਾ ਤਾਂ ਗੁਰੂ ਕੋਈ ਹੈ ਹੀ ਨਹੀਂ। ਤਾਂ ਉਸ ਸਾਧੂ ਨੇ ਕਿਹਾ, ਮੈਂ ਕਿਸੇ ਨਿਗੁਰ ਦੇ ਹੱਥੋਂ ਭੋਜਨ ਛਕ ਕੇ ਪਾਪ ਕਰਤਾ, ਵੀ ਜਿਹਦਾ ਕੋਈ ਗੁਰੂ ਨਹੀਂ ਉਹਦੇ ਹੱਥੋਂ ਭੋਜਨ ਛਕ ਕੇ ਮੈਂ ਤਾਂ ਪਾਪ ਕਰਤਾ ਅਤੇ ਆਪਣਾ ਜਨਮ ਮੈਂ ਭ੍ਰਿਸ਼ਟ ਕਰ ਲਿਆ। ਮੈਨੂੰ ਪ੍ਰਾਸ਼ਚਿਤ ਦੇ ਵਜੋਂ ਮੁੜ ਜਾ ਕੇ ਗੰਗਾ ਇਸ਼ਨਾਨ ਕਰਨਾ ਪਵੇਗਾ। ਇਸ ਦਾ ਆਪ ਜੀ ਦੇ ਮਨ ਦੇ ਉੱਤੇ ਬਹੁਤ ਡੂੰਘਾ ਪ੍ਰਭਾਵ ਪਿਆ ਵੀ ਮੈਨੂੰ ਵੀ ਕੋਈ ਗੁਰੂ ਜਿਹੜਾ ਹੈ ਧਾਰਨਾ ਚਾਹੀਦਾ, ਅਤੇ ਆਪ ਜੀ ਨੇ ਗੁਰੂ ਧਾਰਨ ਕਰਨ ਦਾ ਪੱਕਾ ਨਿਸ਼ਚੈ ਜਿਹੜਾ ਸੀਗਾ ਕਰ ਲਿਆ। ਇੱਕ ਦਿਨ ਗੁਰੂ ਅਮਰਦਾਸ ਜੀ ਨੇ ਬੀਬੀ ਅਮਰੋ ਦੇ ਮੂੰਹੋਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਦੋਂ ਸੁਣੀ ਤਾਂ ਉਹ ਬਹੁਤ ਪ੍ਰਭਾਵਿਤ ਹੋਏ। ਇਸ ਲਈ ਆਪ ਨੇ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ ਦਾ ਫੈਸਲਾ ਕਰ ਦਿੱਤਾ, ਕਿਉਂਕਿ ਦੇਖੋ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਦੋਂ ਉਹਨਾਂ ਨੇ ਸੁਣੀ ਹੈਗੀ ਹੈ ਤਾਂ ਇਹਨਾਂ ਨੇ ਨਿਸ਼ਚੈ ਕਰ ਲਿਆ ਵੀ ਮੈਂ ਜਿਹੜਾ ਹੈਗਾ ਗੁਰੂ ਅੰਗਦ ਦੇਵ ਜੀ ਨੂੰ ਜਿਹੜਾ ਹੈ ਮਿਲ ਕੇ ਆਊਂਗਾ, ਦਰਸ਼ਨ ਕਰਕੇ ਆਊਂਗਾ।
ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਦਰਸ਼ਨਾਂ ਲਈ ਖਡੂਰ ਸਾਹਿਬ ਗਏ ਅਤੇ ਉਹਨਾਂ ਦੇ ਪੈਰੋਕਾਰ ਬਣ ਗਏ। ਤਾਂ ਦੇਖੋ, ਅਮਰਦਾਸ ਜੀ ਦੀ ਉਮਰ ਉਸ ਟਾਈਮ ਬਾਹਠ ਵਰ੍ਹਿਆਂ ਦੀ ਸੀਗੀ, ਠੀਕ ਹੈ। ਗੁਰਿਆਈ ਦੀ ਪ੍ਰਾਪਤੀ। ਅਮਰਦਾਸ ਜੀ ਨੇ ਖਡੂਰ ਸਾਹਿਬ ਦੇ ਵਿੱਚ ਰਹਿ ਕੇ ਗਿਆਰਾਂ ਸਾਲ ਤੱਕ ਗੁਰੂ ਅੰਗਦ ਦੇਵ ਜੀ ਦੀ ਅਣਥੱਕ ਸੇ ਜਿਹੜੀ ਸੀਗੀ ਸੇਵਾ ਕੀਤੀ। ਰੋਜ਼ਾਨਾ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਲਈ ਬਿਆਸ ਜਿਹੜਾ ਸੀਗਾ ਦਰਿਆ, ਜੋ ਕਿ ਤਿੰਨ ਮੀਲ ਦੇ ਫਾਸਲੇ ਦੇ ਉੱਤੇ ਸੀ, ਉੱਥੇ ਪਾਣੀ ਦਾ ਘੜਾ ਆਪਣੇ ਸਿਰ 'ਤੇ ਚੱਕ ਕੇ ਉਹ ਲਿਆਉਂਦੇ ਸੀ ਅਤੇ ਗੁਰੂ ਘਰ ਦੇ ਵਿੱਚ ਆਈਆਂ ਸੰਗਤਾਂ ਦੀ ਤਨੋਂ ਮਨੋਂ ਸੇਵਾ ਕਰਦੇ ਸੀ, ਗੁਰੂ ਜੀ ਦੀ ਵੀ ਸੇਵਾ ਕਰਦੇ ਸੀ। ਇੱਕ ਵਾਰ ਅਮਰਦਾਸ ਜੀ ਹਮੇਸ਼ਾ ਦੇ ਵਾਂਗੂ ਬਿਆਸ ਦਰਿਆ ਤੋਂ ਜਿਹੜਾ ਹੈ ਪਾਣੀ ਲੈ ਕੇ ਵਾਪਸ ਆ ਰਹੇ ਸੀ, ਤਾਂ ਹਨੇਰਾ ਹੋਣ ਕਰਕੇ ਅਮਰਦਾਸ ਜੀ ਨੂੰ ਠੁੱਡਾ ਲੱਗਿਆ ਅਤੇ ਉਹ ਡਿੱਗ ਗਏ। ਨਾਲ ਹੀ ਇੱਕ ਜੁਲਾਹੇ ਦਾ ਘਰ ਸੀ। ਖੜਾਕ ਦੀ ਆਵਾਜ਼ ਸੁਣ ਕੇ ਜੁਲਾਹਾ ਉੱਠ ਪਿਆ ਅਤੇ ਉਸਨੇ ਪੁੱਛਿਆ ਕਿ ਕੌਣ ਹੈ? ਤਾਂ ਜੁਲਾਹੀ ਨੇ ਕਿਹਾ, ਇਹ ਜ਼ਰੂਰ ਹੀ ਅਮਰੂ ਨਿਥਾਵਾਂ ਹੋਣਾ ਹੈ। ਹੌਲੀ ਹੌਲੀ ਇਹ ਗੱਲ ਗੁਰੂ ਅੰਗਦ ਦੇਵ ਜੀ ਤੱਕ ਵੀ ਪਹੁੰਚ ਗਈ, ਠੀਕ ਹੈ, ਵੀ ਇਸ ਨੂੰ ਜਿਹੜਾ ਨਿਥਾਵਾਂ ਕਹਿ ਤਾ। ਉਹਨਾਂ ਨੇ ਬਚਨ ਕੀਤਾ ਕਿ ਅੱਜ ਤੋਂ ਗੁਰੂ ਅਮਰਦਾਸ ਜੀ ਨਿਥਾਵਾਂ ਨਹੀਂ ਹੋਵੇਗਾ, ਸਗੋਂ ਨਿਥਾਵਿਆਂ ਨੂੰ ਥਾਂ ਦੇਵੇਗਾ, ਜਿਨ੍ਹਾਂ ਕੋਲੇ ਕੋਈ ਸਥਾਨ ਨਹੀਂ ਹੋਏਗਾ ਰਹਿਣ ਲਈ, ਉਹਨਾਂ ਨੂੰ ਵੀ ਥਾਂ ਦੇਵੇਗਾ। ਸੋ ਸੋਲਾਂ ਮਾਰਚ ਪੰਦਰਾਂ ਸੌ ਬਵੰਜਾ ਨੂੰ ਗੁਰੂ ਅੰਗਦ ਦੇਵ ਜੀ ਨੇ ਅਮਰਦਾਸ ਜੀ ਅੱਗੇ ਇੱਕ ਨਾਰੀਅਲ ਪੰਜ ਪੈਸੇ ਰੱਖ ਕੇ ਆਪਣਾ ਸ਼ੀਸ਼ ਨਿਵਾਇਆ ਅਤੇ ਉਹਨਾਂ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕਰਤਾ। ਅਤੇ ਇਸ ਤਰ੍ਹਾਂ ਤਿਹੱਤਰ ਸਾਲ ਦੀ ਉਮਰ ਦੇ ਵਿੱਚ ਗੁਰੂ ਅਮਰਦਾਸ ਜੀ ਸਿੱਖਾਂ ਦੇ ਤੀਜੇ ਗੁਰੂ ਬਣੇ ਨੇ, ਠੀਕ ਹੈ। ਸੋ ਇੰਨੇ ਇਹ ਜਿਹੜੇ ਸੀ, ਆਪਾਂ ਕਹੋ ਵੀ ਜ਼ਿਆਦਾ ਸਭ ਤੋਂ ਜ਼ਿਆਦਾ ਉਮਰ ਵਾਲੇ ਇਹੀ ਗੁਰੂ ਹੋਏ ਨੇ। ਮੁੱਢਲੀਆਂ ਔਕੜਾਂ, ਅਰਲੀ ਡਿਫੀਕਲਟੀਜ਼ ਜਿਹੜੀਆਂ ਨੇ, ਇਹਨਾਂ ਨੂੰ ਕਿਹੜੀਆਂ ਕਿਹੜੀਆਂ ਸਹਿਣ ਕਰਨੀਆਂ ਪਈਆਂ? ਤਾਂ ਗੁਰਗੱਦੀ ਪ੍ਰਾਪਤ ਕਰਨ ਤੋਂ ਬਾਅਦ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਸਾਹਿਬ ਜੀ ਦੇ ਹੁਕਮ ਅਨੁਸਾਰ ਖਡੂਰ ਸਾਹਿਬ ਤੋਂ ਗੋਇੰਦਵਾਲ ਵਿਖੇ ਇਹ ਆ ਕੇ ਰਹਿਣ ਲੱਗ ਗਏ ਨੇ। ਉੱਥੇ ਗੁਰੂ ਜੀ ਨੂੰ ਸ਼ੁਰੂ 'ਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਦਾਸੂ ਅਤੇ ਦਾਤੂ ਦਾ ਵਿਰੋਧ, ਜੋ ਕਿ ਗੁਰੂ ਅੰਗਦ ਦੇਵ ਜੀ ਦੇ ਸਪੁੱਤਰ ਸਨ, ਤਾਂ ਇਹਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਗੁਰਗੱਦੀ ਜਿਹੜੀ ਸੀ ਮੁੰਡਿਆਂ ਨੂੰ ਨਾ ਮਿਲ ਕੇ ਕਿਸ ਨੂੰ ਮਿਲ ਗਈ ਸੀ? ਚੇਲੇ ਨੂੰ ਮਿਲ ਗਈ ਸੀ। ਗੁਰੂ ਅਮਰਦਾਸ ਜੀ ਨੇ ਆਪਣੇ ਗੁਰੂ ਕਾਲ ਦੇ ਸ਼ੁਰੂ ਵਿੱਚ ਹੀ ਗੁਰੂ ਅੰਗਦ ਦੇਵ ਜੀ ਦੇ ਪੁੱਤਰਾਂ ਦਾਸੂ ਅਤੇ ਦਾਤੂ ਦੇ ਵਿਰੋਧ ਦਾ ਸਾਹਮਣਾ ਜਿਹੜਾ ਸੀਗਾ ਇਹਨਾਂ ਨੂੰ ਕਰਨਾ ਪਿਆ ਗੁਰੂ ਅਮਰਦਾਸ ਜੀ ਨੂੰ। ਉਹਨਾਂ ਨੇ ਅਮਰਦਾਸ ਜੀ ਨੂੰ ਗੁਰੂ ਮੰਨਣ ਤੋਂ ਇਨਕਾਰ ਕਰਤਾ ਤੇ ਆਪਣੇ ਆਪ ਨੂੰ ਅਸਲੀ ਉੱਤਰਾਧਿਕਾਰੀ ਐਲਾਨਤਾ। ਦਾਤੂ ਦਾ ਕਹਿਣਾ ਸੀ ਕਿ ਕੱਲ੍ਹ ਤੱਕ ਸਾਡੇ ਘਰ ਦਾ ਪਾਣੀ ਭਰਨ ਵਾਲਾ ਅੱਜ ਗੁਰੂ ਕਿਵੇਂ ਹੋ ਗਿਆ? ਇੱਕ ਦਿਨ ਦਾਤੂ ਨੇ ਗੁੱਸੇ 'ਚ ਆ ਕੇ ਗੋਇੰਦਵਾਲ ਸਾਹਿਬ ਵਿਖੇ ਜਾ ਜਾ ਕੇ ਜਿਹੜਾ ਹੈ ਭਰੇ ਦਰਬਾਰ ਦੇ ਵਿੱਚ ਗੁਰੂ ਜੀ ਨੂੰ ਠੁੱਡਾ ਮਾਰਿਆ ਅਤੇ ਜਿਸ ਕਰਕੇ ਗੁਰੂ ਜੀ ਜਿਹੜੇ ਸੀਗੇ ਗੱਦੀ ਤੋਂ ਅਮਰਦਾਸ ਜੀ ਹੇਠਾਂ ਡਿੱਗ ਪਏ। ਇਸ ਦੇ ਬਾਵਜੂਦ ਗੁਰੂ ਸਾਹਿਬ ਨੇ ਬਹੁਤ ਹੀ ਨਿਮਰਤਾ ਨਾਲ ਦਾਤੂ ਤੋਂ ਖਿਮਾ ਮੰਗੀ, ਮਾਫੀ ਮੰਗੀ ਅਤੇ ਇਸ ਤੋਂ ਬਾਅਦ 'ਚ ਗੋਇੰਦਵਾਲ ਸਾਹਿਬ ਨੂੰ ਛੱਡ ਕੇ ਆਪਣੇ ਪਿੰਡ ਬਸ਼ਰਕੇ ਚਲੇ ਗਏ। ਸਿੱਖ ਸੰਗਤਾਂ ਨੇ ਦਾਤੂ ਨੂੰ ਆਪਣਾ ਗੁਰੂ ਮੰਨਣ ਤੋਂ ਇਨਕਾਰ ਕਰਤਾ, ਕਿਉਂਕਿ ਉਸਨੇ ਠੁੱਡ ਮਾਰਿਆ ਸੀ, ਹੈ ਨਾ, ਗਲਤ ਬਿਹੇਵ ਕੀਤਾ ਸੀ। ਤਾਂ ਅੰਤ ਨਿਰਾਸ਼ ਹੋ ਕੇ ਉਹ ਵੀ ਜਿਹੜਾ ਸੀ ਖਡੂਰ ਸਾਹਿਬ ਤੋਂ ਵਾਪਸ ਚਲਾ ਗਿਆ।
ਭਾਈ ਬੁੱਢਾ ਜੀ ਅਤੇ ਹੋਰ ਸੰਗਤਾਂ ਦੇ ਕਹਿਣ ਤੇ ਗੁਰੂ ਅਮਰਦਾਸ ਜੀ ਮੁੜ ਮੁੜ ਜਿਹੜਾ ਸੀ ਦੁਬਾਰਾ ਗੋਇੰਦਵਾਲ ਸਾਹਿਬ ਆ ਗਏ ਤੇ ਇਸ ਸਮੇਂ ਦਾਸੂ ਨੇ ਮਾਤਾ ਖੀਵੀ ਜੀ ਦੇ ਕਹਿਣ ਤੇ ਆਪਣਾ ਵਿਰੋਧ ਜਿਹੜਾ ਸੀਗਾ ਛੱਡ ਦਿੱਤਾ ਸੀ। ਬਾਬਾ ਸ਼੍ਰੀ ਚੰਦ ਦਾ ਵਿਰੋਧ, ਜੋ ਕਿ ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ ਸਨ, ਤਾਂ ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਜਿਹੜੇ ਸੀਗੇ ਸੁਪੁੱਤਰ ਸੀ, ਗੁਰਗੱਦੀ ਤੇ ਆਪਣਾ ਹੱਕ ਸਮਝਦੇ ਸੀਗੇ, ਕਿਉਂਕਿ ਪਹਿਲੇ ਗੁਰੂ ਤਾਂ ਗੁਰੂ ਨਾਨਕ ਦੇਵ ਜੀ ਹੋਏ ਨੇ। ਉਹਨਾਂ ਨੇ ਗੁਰੂ ਅੰਗਦ ਸਾਹਿਬ ਜੀ ਦਾ ਵਿਰੋਧ ਇਸ ਲਈ ਨਹੀਂ ਸੀ ਕੀਤਾ ਕਿਉਂਕਿ ਉਹਨਾਂ ਨੂੰ ਗੁਰਗੱਦੀ ਗੁਰੂ ਨਾਨਕ ਸਾਹਿਬ ਜੀ ਨੇ ਆਪ ਸੌਂਪੀ ਸੀ, ਠੀਕ ਹੈ। ਤਾਂ ਤਾਂ ਕਰਕੇ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਨੇ ਗੁਰਗੱਦੀ ਗੁਰੂ ਅੰਗਦ ਦੇਵ ਜੀ ਨੂੰ ਦਿੱਤੀ ਸੀ, ਤਾਂ ਕਰਕੇ ਜਿਹੜਾ ਹੈ ਉਹ ਇਸ ਚੀਜ਼ ਤੋਂ ਚੁੱਪ ਰਹੇ। ਪਰ ਜਦੋਂ ਗੁਰੂ ਅੰਗਦ ਦੇਵ ਜੀ ਜਿਹੜੇ ਨੇ ਜੋਤੀ ਜੋਤ ਸਮਾ ਗਏ, ਤਾਂ ਉਹਨਾਂ ਨੇ ਆਪਣੇ ਪਿਤਾ ਦੀ ਜਿਹੜੀ ਗੱਦੀ ਹੈ ਪ੍ਰਾਪਤ ਕਰਨ ਦਾ ਯਤਨ ਕੀਤਾ। ਬਾਬਾ ਸ਼੍ਰੀ ਚੰਦ ਦੇ ਬਹੁਤ ਸਾਰੇ ਸਮਰਥਕ ਸਨ। ਗੁਰੂ ਅਮਰਦਾਸ ਜੀ ਨੇ ਅਜਿਹੇ ਸਮੇਂ ਦ੍ਰਿੜਤਾ ਤੋਂ ਕੰਮ ਲੈਂਦੇ ਹੋਏ ਸਿੱਖਾਂ ਨੂੰ ਸਪਸ਼ਟ ਕੀਤਾ ਕਿ ਉਦਾਸੀ ਮਤ ਦੇ ਸਿਧਾਂਤ ਅਨੁਸਾਰ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ ਜਿਹੜੇ ਨੇ ਇਨ ਜਿਹੜੇ ਨੇ ਉਦਾਸੀ ਮਤ ਦੇ ਉਪਦੇਸ਼ ਜਮਾਂ ਇੱਕ ਦੂਜੇ ਤੋਂ ਉਲਟ ਨੇ। ਉਹਨਾਂ ਦੀਆਂ ਦਲੀਲਾਂ ਤੋਂ ਪ੍ਰਭਾਵਿਤ ਹੋ ਕੇ ਸਿੱਖਾਂ ਨੇ ਬਾਬਾ ਸ਼੍ਰੀ ਚੰਦ ਜੀ ਦਾ ਸਾਥ ਜਿਹੜਾ ਸੀ ਛੱਡਤਾ ਅਤੇ ਇਸ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਸਿੱਖਾਂ ਨੂੰ ਉਦਾਸੀ ਮਤ ਤੋਂ ਸਦਾ ਲਈ ਨਿਖੇੜਤਾ। ਹੁਣ ਦੇਖੋ, ਬਾਬਾ ਸ਼੍ਰੀ ਚੰਦ ਜੀ ਅਨੁਸਾਰ ਕਹਿੰਦੇ ਵੀ ਗ੍ਰਸਤ ਜੀਵਨ ਨਹੀਂ ਬਤੀਤ ਕਰਨਾ, ਠੀਕ ਹੈ, ਤੇ ਉਦਾਸੀ ਮਤ 'ਚ ਰਹਿਣਾ, ਮਤਲਬ ਕਿ ਗ੍ਰਸਤ ਜਿਹੜਾ ਹੈ ਤਿਆਗਣਾ ਪਊਗਾ। ਹੁਣ ਜਿਹੜੇ ਗੁਰੂ ਨਾਨਕ ਦੇਵ ਜੀ ਸੀ, ਉਹਨਾਂ ਨੇ ਤਾਂ ਖੁਦ ਜਿਹੜਾ ਹੈ ਆਪਣੇ ਲਾਸਟ ਜਿਹੜੇ ਈਅਰਸ ਸੀ ਉਹਨਾਂ ਦੀ ਜੀਵਨ ਦੇ, ਉਹ ਉਹਨਾਂ ਨੇ ਆਪਣੇ ਪਰਿਵਾਰ 'ਚ ਬਿਤਾਏ ਆ, ਤਾਂ ਉਹ ਇਸ ਚੀਜ਼ ਦੇ ਸਮਰਥਕ ਤਾਂ ਹੈ ਹੀ ਨਹੀਂ ਸੀਗੇ ਕਿ ਤੁਸੀਂ ਉਦਾਸੀ ਉਦਾਸੀ ਮਤ ਦਾ ਮਤਲਬ ਇੱਥੇ ਕੀ ਹੈਗਾ ਕਿ ਗ੍ਰਸਤ ਜੀਵਨ ਤਿਆਗਣਾ, ਠੀਕ ਹੈ। ਤਾਂ ਗੁਰੂ ਜੀ ਦਾ, ਗੁਰੂ ਨਾਨਕ ਦੇਵ ਜੀ ਇਸ ਫੇਵਰ 'ਚ ਤਾਂ ਹੈ ਹੀ ਨਹੀਂ ਸੀਗੇ। ਸੋ ਇਸ ਕਰਕੇ ਜਿਹੜਾ ਹੈ ਗੁਰੂ ਅਮਰਦਾਸ ਜੀ ਨੇ ਵੀ ਇਹੀ ਚੀਜ਼ ਕਹੀ, ਗੁਰੂ ਅੰਗਦ ਦੇਵ ਜੀ ਨੇ ਵੀ ਇਹ ਚੀਜ਼ ਕਹੀ ਸੀ ਕਿ ਗੁਰੂ ਜੀ ਕਦੇ ਵੀ ਜਿਹੜਾ ਹੈ ਉਦਾਸੀ ਮਤ ਦੇ ਫੇਵਰ 'ਚ ਨਹੀਂ ਸੀ, ਉਹ ਤਾਂ ਖੁਦ ਜਿਹੜਾ ਹੈ ਗ੍ਰਸਤ ਜੀਵਨ ਬਤੀਤ ਕਰ ਰਹੇ ਸੀ। ਸੋ ਇਸ ਕਰਕੇ ਹਾਲਾਂਕਿ ਸ਼੍ਰੀ ਜਿਹੜੇ ਬਾਬਾ ਸ਼੍ਰੀ ਚੰਦ ਸੀ ਉਹ ਉਪਦੇਸ਼ ਦਿੰਦੇ ਸੀਗੇ, ਵਧੀਆ ਜਿਹੜਾ ਹੈਗੇ ਸਿੱਖ ਸੀਗੇ, ਜੋੜ ਰਹੇ ਸੀ ਸਿੱਖਾਂ ਨੂੰ, ਲੇਕਿਨ ਫਿਰ ਵੀ ਉਦਾਸੀ ਮਤ ਕਰਕੇ ਉਹਨਾਂ ਦਾ ਜਿਹੜਾ ਹੈ ਖੰਡਨ ਕੀਤਾ ਗਿਆ ਅਤੇ ਬਾਬਾ ਸ਼੍ਰੀ ਚੰਦ ਦਾ ਜਿਹੜਾ ਸੀਗਾ ਸਾਥ ਜਿਹੜਾ ਸੀ ਬਹੁਤ ਸਾਰੇ ਸਿੱਖਾਂ ਨੇ ਛੋੜਤਾ। ਇਸ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਸਿੱਖਾਂ ਨੂੰ ਉਦਾਸੀ ਮਤ ਤੋਂ ਸਦਾ ਲਈ ਨਿਖੇੜ ਦਿੱਤਾ, ਠੀਕ ਹੈ। ਤਾਂ ਗੋਇੰਦਵਾਲ ਸਾਹਿਬ ਦੇ ਮੁਸਲਮਾਨਾਂ ਦਾ ਵਿਰੋਧ। ਹੁਣ ਦੇਖੋ, ਗੋਇੰਦਵਾਲ ਸਾਹਿਬ ਵਿਖੇ ਗੁਰੂ ਅਮਰਦਾਸ ਜੀ ਨੂੰ ਜਦੋਂ ਪ੍ਰਸਿੱਧੀ ਇਹਨਾਂ ਦੀ ਵੱਧ ਰਹੀ ਸੀ ਤਾਂ ਉੱਥੋਂ ਦੇ ਮੁਸਲਮਾਨ ਜਿਹੜੇ ਸੀਗੇ ਉਹ ਸਿੱਖਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਸਿੱਖਾਂ ਦਾ ਸਮਾਨ ਚੋਰੀ ਕਰ ਲੈਂਦੇ ਅਤੇ ਬਿਆਸ ਦਰਿਆ ਤੋਂ ਪਾਣੀ ਭਰ ਕੇ ਲੈ ਕੇ ਆਉਣ ਵਾਲੇ ਸਿੱਖਾਂ ਦੇ ਘੜੇ ਜਿਹੜੇ ਸੀ ਪੱਥਰ ਮਾਰ ਕੇ ਤੋੜ ਦਿੰਦੇ ਸੀ, ਕੋਈ ਮਿੱਟੀ ਦੇ ਘੜੇ ਹੁੰਦੇ ਸੀ। ਜਦੋਂ ਸਿੱਖਾਂ ਨੇ ਸ਼ਿਕਾਇਤ ਕੀਤੀ ਗੁਰੂ ਜੀ ਕੋਲ ਆ ਕੇ, ਤਾਂ ਗੁਰੂ ਅਮਰਦਾਸ ਜੀ ਨੇ ਸਿੱਖਾਂ ਨੂੰ ਸ਼ਾਂਤ ਰਹਿਣ ਦਾ ਜਿਹੜਾ ਸੀਗਾ ਉਪਦੇਸ਼ ਦਿੱਤਾ ਅਤੇ ਇੱਕ ਵਾਰੀ ਪਿੰਡ ਵਿੱਚ ਕੁਝ ਹਥਿਆਰਬੰਦ ਵਿਅਕਤੀ ਜਦੋਂ ਆ ਗਏ ਤਾਂ ਉਹਨਾਂ ਨੇ ਬਹੁਤ ਸਾਰੇ ਮੁਸਲਮਾਨਾਂ ਨੂੰ ਜਿਹੜਾ ਸੀਗਾ ਯਮਲੋਕ ਪਹੁੰਚਾ ਦਿੱਤਾ। ਤਾਂ ਲੋਕ ਇਹ ਸੋਚਣ ਲੱਗ ਗਏ ਕਿ ਮੁਸਲਮਾਨਾਂ ਨੂੰ ਪਰਮਾਤਮਾ ਵੱਲੋਂ ਇਹ ਸਜ਼ਾ ਮਿਲੀ ਹੈ। ਸੋ ਇਸ ਕਰਕੇ ਸਿੱਖ ਧਰਮ 'ਚ ਲੋਕਾਂ ਦਾ ਵਿਸ਼ਵਾਸ ਜਿਹੜਾ ਸੀ ਵੱਧ ਗਿਆ। ਹਿੰਦੂਆਂ ਦਾ ਵਿਰੋਧ ਵੀ ਕੀਤਾ ਗਿਆ, ਠੀਕ ਹੈ। ਸੋ ਜਿਹੜੇ ਹਿੰਦੂ ਸੀਗੇ ਉਹ ਵੀ ਸਿੱਖ ਧਰਮ ਦਾ ਵਿਰੋਧ ਕਰ ਰਹੇ ਸੀਗੇ, ਠੀਕ ਹੈ, ਗੁਰੂ ਜੀ ਦਾ। ਗੁਰੂ ਅਮਰਦਾਸ ਜੀ ਦੇ ਸਮਾਜਿਕ ਸੁਧਾਰਾਂ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਹਿੰਦੂ ਸੀਗੇ ਉਹ ਵੀ ਜਿਹੜੇ ਉਹ ਵੀ ਜਿਹੜੇ ਸੀ ਇਹਨਾਂ ਦਾ ਖੰਡਨ ਕਰ ਰਹੇ ਸੀ। ਕਿਉਂ? ਕਿਉਂਕਿ ਸਿੱਖ ਮਤ ਦੇ ਵਿੱਚ, ਸਿੱਖ ਧਰਮ ਦੇ ਵਿੱਚ ਊਚ ਨੀਚ ਦੀ ਕੋਈ ਭਾਵਨਾ ਨਹੀਂ ਸੀ। ਸਤੀ ਪ੍ਰਥਾ ਦਾ ਜਿਹੜਾ ਸੀ ਵਿਰੋਧ ਕੀਤਾ ਜਾ ਰਿਹਾ ਸੀਗਾ, ਠੀਕ ਹੈ। ਸੋ ਇਹ ਚੀਜ਼ ਹਿੰਦੂ ਮਤ ਵਾਲੇ ਨਹੀਂ ਸੀ ਚਾਹੁੰਦੇ। ਸੋ ਲੰਗਰ 'ਚ ਲੰਗਰ ਪ੍ਰਥਾ ਦੇ ਵਿੱਚ, ਪੰਗਤ ਪ੍ਰਥਾ ਦੇ ਵਿੱਚ ਸਾਰੇ ਜਣੇ ਮਿਲ ਕੇ ਭੋਜਨ ਛਕਦੇ ਸਨ ਅਤੇ ਬਾਉਲੀ ਦਾ ਨਿਰਮਾਣ ਹੋਰ ਕਰਕੇ ਹੋਣ ਕਰਕੇ ਜਿਹੜਾ ਹੈ ਸਿੱਖਾਂ ਨੂੰ ਇੱਕ ਵੱਖਰਾ ਤੀਰਥ ਸਥਾਨ ਮਿਲ ਗਿਆ। ਗੋਇੰਦਵਾਲ ਸਾਹਿਬ ਦੇ ਉੱਚ ਜਾਤੀਆਂ ਦੇ ਹਿੰਦੂ ਇਸ ਗੱਲ ਨੂੰ ਬਰਦਾਸ਼ਤ ਨਾ ਕਰ ਪਏ, ਤਾਂ ਉਹਨਾਂ ਨੇ ਇਸ ਚੀਜ਼ ਦੀ ਜਿਹੜੀ ਖਬਰ ਸੀਗੀ ਉਹ ਅਕਬਰ ਕੋਲੇ ਜਿਹੜੀ ਸੀਗੀ ਪਹੁੰਚਾ ਦਿੱਤੀ ਸੀ, ਸ਼ਿਕਾਇਤ ਕਰਤੀ ਸੀ ਕਿ ਗੁਰੂ ਅਮਰਦਾਸ ਜੀ ਹਿੰਦੂ ਧਰਮ ਦੇ ਵਿਰੁੱਧ ਅਤੇ ਮੁਸਲਮਾਨ ਧਰਮ ਦੇ ਵਿਰੁੱਧ ਜਿਹੜਾ ਹੈ ਪ੍ਰਚਾਰ ਕਰ ਰਹੇ ਨੇ। ਤਾਂ ਇਸ ਇਲਜ਼ਾਮ ਦੀ ਪੜਤਾਲ ਲਈ ਅਕਬਰ ਨੇ ਗੁਰੂ ਜੀ ਨੂੰ ਆਪਣੇ ਦਰਬਾਰ 'ਚ ਬੁਲਾਇਆ ਤੇ ਗੁਰੂ ਅਮਰਦਾਸ ਜੀ ਆਪਣੇ ਸ਼ਰਧਾਲੂ ਭਾਈ ਜੇਠਾ ਸਿੰਘ ਨੂੰ ਉਹਨਾਂ ਨੇ ਭੇਜਤਾ। ਗੁਰੂ ਜੀ ਨੇ ਭਾਈ ਜੇਠਾ ਸਿੰਘ ਨੂੰ ਮਿਲਣ ਤੋਂ ਬਾਅਦ 'ਚ ਅਕਬਰ ਨੇ ਗੁਰੂ ਅਮਰਦਾਸ ਜੀ ਨੂੰ ਨਿਰਦੋਸ਼ ਕਰਾਰ ਦਿੱਤਾ ਅਤੇ ਸਿੱਖ ਲਹਿਰ ਹੋਰ ਵੀ ਜ਼ਿਆਦਾ ਸੀ ਉਤਸ਼ਾਹਿਤ ਹੋ ਗਈ। ਗੁਰੂ ਅਮਰਦਾਸ ਜੀ ਦੇ ਸਮੇਂ ਸਿੱਖ ਧਰਮ ਦੀ ਜਿਹੜੀ ਹੈ ਉੱਨਤੀ ਅਤੇ ਵਿਕਾਸ ਕਿਵੇਂ ਹੋਇਆ? ਤਾਂ ਸਿੱਖ ਧਰਮ ਦੇ ਤੀਜੇ ਗੁਰੂ ਗੁਰੂ ਅਮਰਦਾਸ ਜੀ ਹੋਏ ਨੇ। ਪੰਦਰਾਂ ਸੌ ਬਵੰਜਾ ਤੋਂ ਚੁਹੱਤਰ ਤੱਕ ਗੁਰਗੱਦੀ ਤੇ ਵਿਰਾਜਮਾਨ ਰਹੇ ਨੇ। ਕਾਫੀ ਸਾਰੀਆਂ ਮੁਸ਼ਕਿਲਾਂ ਤੋਂ ਗੁਜ਼ਰੇ ਨੇ, ਕਿਉਂਕਿ ਸਿੱਖ ਧਰਮ ਹਜੇ ਪੂਰੀ ਤਰ੍ਹਾਂ ਸੰਗਠਿਤ ਵਿਕਸਿਤ ਨਹੀਂ ਹੋਇਆ ਸੀ, ਜਸਟ ਸਟਾਰਟਿੰਗ ਸੀ। ਇਸ ਨੂੰ ਸੰਗਠਿਤ ਅਤੇ ਵਿਕਸਿਤ ਰੂਪ ਪ੍ਰਦਾਨ ਕਰਨ ਲਈ ਗੁਰੂ ਜੀ ਨੇ ਬਹੁਤ ਸਾਰੇ ਕਦਮ ਚੁੱਕੇ ਨੇ। ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਸਾਹਿਬ ਜੀ ਦੇ ਕੰਮਾਂ ਨੂੰ ਜਾਰੀ ਰੱਖਿਆ, ਤੇ ਜੋ ਕੰਮ ਸਟਾਰਟ ਕੀਤੇ ਸੀ ਗੁਰੂ ਅੰਗਦ ਦੇਵ ਜੀ ਨੇ, ਸੈਕਿੰਡ ਗੁਰੂ ਨੇ, ਤਾਂ ਥਰਡ ਵਾਲੇ ਗੁਰੂ ਗੁਰੂ ਅਮਰਦਾਸ ਜੀ ਨੇ ਵੀ ਇਹ ਕੰਮ ਜਾਰੀ ਰੱਖੇ ਨੇ। ਬਹੁਤ ਸਾਰੀਆਂ ਨਵੀਆਂ ਪ੍ਰਥਾਵਾਂ ਅਤੇ ਸੰਸਥਾਵਾਂ ਦੀ ਸਥਾਪਨਾ ਇਹਨਾਂ ਨੇ ਕੀਤੀ ਆ। ਸਭ ਤੋਂ ਪਹਿਲਾਂ ਤਾਂ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਦਾ ਨਿਰਮਾਣ, ਸਭ ਤੋਂ ਜਿਹੜਾ ਹੈ ਮੇਨ ਕੰਮ ਬਾਉਲੀ ਦਾ ਨਿਰਮਾਣ ਕੀਤਾ ਗੋਇੰਦਵਾਲ ਸਾਹਿਬ ਵਿਖੇ, ਅਤੇ ਇਹ ਪੰਦਰਾਂ ਸੌ ਬਵੰਜਾ ਵਿੱਚ ਸ਼ੁਰੂ ਕੀਤਾ ਗਿਆ। ਪੰਦਰਾਂ ਸੌ ਉਣਾਹਠ ਯਾਨੀ ਕਿ ਸੱਤ ਸਾਲ ਬਾਅਦ ਇਹ ਕੰਪਲੀਟ ਹੋਇਆ। ਅਤੇ ਬਾਉਲੀ ਦਾ ਨਿਰਮਾਣ ਕਰਨ ਪਿੱਛੋਂ ਗੁਰੂ ਜੀ ਦੇ ਦੋ ਉਹ ਜਿਹੜੇ ਸੀਗੇ ਮੁੱਖ ਉਦੇਸ਼ ਸੀ। ਪਹਿਲਾ ਤਾਂ ਸਿੱਖਾਂ ਨੂੰ ਇੱਕ ਵੱਖਰਾ ਤੀਰਥ ਸਥਾਨ ਮਿਲ ਜਾਏਗਾ, ਦੂਜਾ ਹਿੰਦੂ ਮਤ ਤੋਂ ਸਿੱਖ ਮਤ ਥੋੜ੍ਹਾ ਜਿਹਾ ਅਲੱਗ ਹੋ ਜਾਏਗਾ, ਕਿਉਂਕਿ ਅਡੰਬਰ ਬਹੁਤ ਫੈਲੇ ਹੋਏ ਸੀ ਹਿੰਦੂ ਧਰਮ 'ਚ, ਅਤੇ ਇੱਥੋਂ ਦੇ ਲੋਕਾਂ ਦੀ ਜਿਹੜੀ ਪਾਣੀ ਦੀ ਸਮੱਸਿਆ ਸੀ ਉਹ ਇਹ ਦੂਰ ਕਰਨਾ ਚਾਹੁੰਦੇ ਸੀ। ਅਤੇ ਇਸ ਬਾਉਲੀ ਤੱਕ ਪਹੁੰਚਣ ਲਈ ਚੁਰਾਸੀ ਪੌੜੀਆਂ ਬਣਾਈਆਂ ਗਈਆਂ। ਚੁਰਾਸੀ ਲੱਖ ਜੂਨੀਆਂ ਜਿਵੇਂ ਹੈ ਨਾ ਪਾਰ ਕਰਕੇ ਆਪਾਂ ਨੂੰ ਜਿਹੜਾ ਹੈ ਭਵਸਾਗਰ 'ਚੋਂ ਜਾਣਾ ਪੈਂਦਾ ਮੌਤ ਤੋਂ ਬਾਅਦ, ਤਾਂ ਚੁਰਾਸੀ ਕਹਿੰਦੇ ਵੀ ਜੇ ਚੁਰਾਸੀ ਪੌੜੀਆਂ ਜਿਹੜੀਆਂ ਨੇ ਚੁਰਾਸੀ ਲੱਖ ਜੂਨੀਆਂ ਦੇ ਬਰਾਬਰ ਨੇ, ਅਗਰ ਅਸੀਂ ਇਸ ਤੀਰਥ ਸਥਾਨ 'ਤੇ ਜਾ ਕੇ ਨਹਾ ਲਈਏ ਤਾਂ ਅਸੀਂ ਜਿਹੜੇ ਹੈ ਭਵਸਾਗਰ 'ਚੋਂ ਪਾਰ ਹੋ ਜਾਂਗੇ। ਸੋ ਇਹ ਜਿਹੜੀ ਹੈ ਬਹੁਤ ਹੀ ਜ਼ਿਆਦਾ ਫੇਮਸ ਹੋ ਗਈ ਬਾਉਲੀ। ਚੁਰਾਸੀ ਲਈ ਜਿਹੜੀਆਂ ਸੀ ਪੌੜੀਆਂ ਬਣਾਈਆਂ ਗਈਆਂ ਅਤੇ ਬਾਉਲੀ ਦਾ ਨਿਰਮਾਣ ਕਾਰਜ ਪੂਰਾ ਹੋਣ 'ਤੇ ਗੁਰੂ ਸਾਹਿਬ ਜੀ ਨੇ ਐਲਾਨ ਕੀਤਾ, ਜੇ ਕੋਈ ਯਾਤਰੀ ਕੋਈ ਵੀ ਹਰ ਪੌੜੀ 'ਤੇ ਸੱਚੇ ਮਨ ਦੇ ਨਾਲ ਸ਼ਰਧਾ ਨਾਲ ਜਿਹੜਾ ਹੈ ਜਪਜੀ ਸਾਹਿਬ ਦਾ ਪਾਠ ਕਰੇਗਾ ਅਤੇ ਪਾਠ ਤੋਂ ਬਾਅਦ 'ਚ ਬਾਉਲੀ ਦੇ ਵਿੱਚ ਇਸ਼ਨਾਨ ਕਰੇਗਾ, ਚੁਰਾਸੀ ਲੱਖ ਜੂਨਾਂ ਤੋਂ ਮੁਕਤ ਹੋ ਜਾਏਗਾ, ਭਵਸਾਗਰ 'ਚੋਂ ਪਾਰ ਹੋ ਜਾਏਗਾ। ਬਾਉਲੀ ਦਾ ਨਿਰਮਾਣ ਸਿੱਖ ਪੰਥ ਦੇ ਵਿਕਾਸ ਵੱਲ ਇੱਕ ਬਹੁਤ ਮਹੱਤਵਪੂਰਨ ਕਾਰਜ ਸੀਗਾ। ਸਿੱਖਾਂ ਨੂੰ ਪਵਿੱਤਰ ਤੀਰਥ ਦਾ ਸਥਾਨ ਮਿਲ ਗਿਆ, ਪਾਣੀ ਦੀ ਵੀ ਸਮੱਸਿਆ ਉੱਥੋਂ ਦੇ ਲੋਕਾਂ ਦੀ ਦੂਰ ਹੋ ਗਈ ਅਤੇ ਸਿੱਖਾਂ ਨੂੰ ਹਿੰਦੂਆਂ ਦੇ ਤੀਰਥ ਅਸਥਾਨਾਂ 'ਤੇ ਜਾਣ ਦੀ ਜ਼ਰੂਰਤ ਨਹੀਂ ਹੋਏਗੀ, ਕਿਉਂਕਿ ਸਿੱਖਾਂ ਦਾ ਆਪਣਾ ਤੀਰਥ ਸਥਾਨ ਜਿਹੜਾ ਸੀ ਬਣਾ ਦਿੱਤਾ ਗਿਆ ਸੀ। ਦੂਜਾ, ਬਾਉਲੀ ਕਰਕੇ ਇੱਥੋਂ ਦੇ ਲੋਕਾਂ ਨੂੰ ਸਾਫ਼ ਪੀਣ ਵਾਲੇ ਪਾਣੀ ਦੀ ਸਮੱਸਿਆ ਦੂਰ ਹੋ ਗਈ ਸੀ।
ਅਤੇ ਪਹਿਲਾਂ ਲੋਕ ਕੀ ਕਰਦੇ ਸੀ? ਬਿਆਸ ਦਰਿਆ ਤੋਂ ਦੂਰ ਦੂਰ ਜਾ ਕੇ ਘੜਿਆਂ ਦੇ ਵਿੱਚ ਪਾਣੀ ਭਰ ਕੇ ਲੈ ਕੇ ਆਉਂਦੇ ਸੀ ਅਤੇ ਇਹ ਪਾਣੀ ਬਰਸਾਤ ਦੇ ਦਿਨਾਂ 'ਚ ਬਹੁਤ ਗੰਦਾ ਹੋ ਜਾਂਦਾ ਸੀ, ਪੀਣ ਯੋਗ ਨਹੀਂ ਸੀ ਰਹਿੰਦਾ। ਤਾਂ ਪਾਣੀ ਦੀ ਸਮੱਸਿਆ ਜਿਹੜੀ ਸੀ ਦੂਰ ਹੋ ਗਈ ਸੀ। ਸੋ ਇਸ ਬਾਉਲੀ ਦੇ ਨਿਰਮਾਣ ਕਰਕੇ ਗੁਰੂ ਜੀ ਦੀ ਪ੍ਰਸਿੱਧੀ ਜਿਹੜੀ ਸੀਗੀ ਬਹੁਤ ਦੂਰ ਦੂਰ ਤੱਕ ਫੈਲ ਗਈ ਸੀ ਅਤੇ ਬਾਉਲੀ 'ਚ ਇਸ਼ਨਾਨ ਕਰਕੇ ਲੋਕਾਂ ਨੂੰ ਜਿਹੜਾ ਸੀਗਾ ਜਿਹੜਾ ਹੈ ਬਹੁਤ ਹੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਪਵਿੱਤਰਤਾ ਜਿਹੜੀ ਹੈ ਉਹ ਮਹਿਸੂਸ ਕਰਦੇ ਸੀਗੇ ਅਤੇ ਨਾਲ ਹੀ ਜਿਹੜਾ ਇਸ਼ਨਾਨ ਕਰਕੇ ਜਾਤੀ ਪ੍ਰਥਾ ਨੂੰ ਵੀ ਜਿਹੜਾ ਇੱਕ ਧੱਕਾ ਲੱਗਿਆ, ਕਿਉਂਕਿ ਹਰੇਕ ਧਰਮ ਦਾ, ਹਰੇਕ ਜਾਤ ਦਾ ਬੰਦਾ ਜਿਹੜਾ ਇਸ 'ਚ ਆ ਜਾ ਸਕਦਾ ਸੀਗਾ, ਇਸ਼ਨਾਨ ਕਰ ਸਕਦਾ ਸੀਗਾ। ਲੰਗਰ ਸੰਸਥਾ ਦਾ ਵਿਸਥਾਰ ਕੀਤਾ। ਗੁਰੂ ਨਾਨਕ ਦੇਵ ਜੀ ਦੁਆਰਾ ਚਲਾਈ ਗਈ ਜਿਹੜੀ ਹੈ ਲੰਗਰ ਸੰਸਥਾ ਦਾ ਹੋਰ ਵਿਸਥਾਰ ਕੀਤਾ। ਗੁਰੂ ਜੀ ਨੇ ਐਲਾਨ ਕੀਤਾ ਕਿ ਕੋਈ ਵੀ ਯਾਤਰੂ ਜਿਹੜਾ ਹੈ, ਕੋਈ ਵੀ ਯਾਤਰੀ, ਕੋਈ ਵੀ ਟਰੈਵਲਰ ਜਿਹੜਾ ਹੈ, ਲੰਗਰ ਛਕੇ ਬਿਨਾਂ ਉਹਨਾਂ ਦੇ ਦਰਸ਼ਨ ਨਹੀਂ ਕਰ ਸਕਦਾ। ਪਹਿਲਾਂ ਲੰਗਰ ਛਕੋ, ਫਿਰ ਮੇਰੇ ਦਰਸ਼ਨ ਲਈ ਆਓ। ਪਹਿਲੇ ਪੰਗਤ ਅਤੇ ਫੇਰ ਸੰਗਤ ਦਾ ਨਾਅਰਾ ਦਿੱਤਾ ਗਿਆ ਅਤੇ ਇੱਥੋਂ ਤੱਕ ਕਿ ਮੁਗਲ ਬਾਦਸ਼ਾਹ ਅਕਬਰ ਅਤੇ ਹਰੀਪੁਰ ਦੇ ਰਾਜੇ ਨੇ ਵੀ ਗੁਰੂ ਜੀ ਨੂੰ ਮਿਲਣ ਤੋਂ ਪਹਿਲਾਂ ਲੰਗਰ ਛਕਿਆ ਸੀਗਾ। ਵੱਖ-ਵੱਖ ਧਰਮਾਂ ਜਾਤਾਂ ਦੇ ਲੋਕ ਮਿਲ ਕੇ ਜਿਹੜਾ ਸੀ ਲੰਗਰ ਛਕਦੇ ਸੀ। ਲੰਗਰ ਦੇਰ ਰਾਤ ਤੱਕ ਚੱਲਦਾ ਰਹਿੰਦਾ ਸੀ ਅਤੇ ਇਸ ਦੇ ਨਾਲ ਜਾਤੀ ਪ੍ਰਥਾ ਨੂੰ ਜਿਹੜੀ ਸੀ ਕਰਾਰੀ ਸੱਟ ਵੱਜੀ, ਕਿਉਂਕਿ ਹਰੇਕ ਧਰਮ, ਜਾਤ, ਨਸਲ ਦਾ ਵਿਅਕਤੀ ਜਿਹੜਾ ਹੈ ਇਕੱਠੇ ਬੈਠ ਕੇ ਜਿਹੜਾ ਹੈ ਧਰਤੀ ਦੇ ਉੱਤੇ, ਠੀਕ ਹੈ, ਬੈਠ ਕੇ ਜਿਹੜਾ ਹੈ ਲੰਗਰ ਛਕਦੇ ਹੁੰਦੇ ਸੀ ਅਤੇ ਜਿਹੜਾ ਹੈ ਜਾਤੀਆਂ, ਨੀਵੀਆਂ ਜਾਤੀਆਂ ਨੂੰ ਜਿਹੜਾ ਹੈ ਇਸ ਤਰ੍ਹਾਂ ਮਾਣ ਬਖਸ਼ਿਆ ਗਿਆ ਅਤੇ ਇਸ ਤਰ੍ਹਾਂ ਜਿਹੜਾ ਹੈ ਜਾਤੀ ਪ੍ਰਥਾ ਵੀ ਜਿਹੜੀ ਸੀ ਕਮਜ਼ੋਰ ਪੈ ਗਈ ਸੀ, ਭਾਈਚਾਰੇ ਦਾ ਵਿਕਾਸ ਹੋ ਰਿਹਾ ਸੀ। ਬਾਣੀ ਦਾ ਸੰਗ੍ਰਹਿ। ਹੁਣ ਦੇਖੋ, ਗੁਰੂ ਅਮਰਦਾਸ ਜੀ ਦਾ ਅਗਲਾ ਮਹੱਤਵਪੂਰਨ ਕੰਮ ਕੀ ਸੀ? ਬਾਉਲੀ ਦਾ ਨਿਰਮਾਣ ਕਰਤਾ, ਲੰਗਰ ਪ੍ਰਥਾ ਦਾ ਜਿਹੜਾ ਹੈ ਉਸ ਨੂੰ ਅੱਗੇ ਵਧਾਇਆ, ਬਾਣੀ ਦਾ ਸੰਗ੍ਰਹਿ ਜਿਹੜਾ ਕਰਨਾ ਹੈ ਬਹੁਤ ਹੀ ਜ਼ਿਆਦਾ ਇਹ ਜਿਹੜਾ ਸੀ ਮੇਨ ਕੰਮ ਸੀਗਾ। ਤਾਂ ਹੁਣ ਦੇਖੋ, ਗੁਰੂ ਨਾਨਕ ਦੇਵ ਜੀ ਅਤੇ ਗੁਰੂ ਅੰਗਦ ਦੇਵ ਜੀ ਦੋਨਾਂ ਦੀ ਬਾਣੀ ਨੂੰ ਇਕੱਠਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀ। ਗੁਰੂ ਅਮਰਦਾਸ ਜੀ ਨੇ ਆਪ ਵੀ ਨੌ ਸੌ ਸੱਤ ਸ਼ਬਦਾਂ ਦੀ ਰਚਨਾ ਕੀਤੀ, ਬਹੁਤ ਵਧੀਆ ਲਿਖਾਰੀ ਹੋਏ ਨੇ। ਅਜਿਹਾ ਕਰਨ ਨਾਲ ਆਦਿ ਗ੍ਰੰਥ ਸਾਹਿਬ ਜੀ ਦੇ ਸੰਕਲਨ ਲਈ ਜਿਹੜਾ ਸੀ ਬੇਸ ਮਟੀਰੀਅਲ ਜਿਹੜਾ ਸੀ ਤਿਆਰ ਹੋ ਰਿਹਾ ਸੀ। ਮੰਜੀ ਪ੍ਰਥਾ। ਮੰਜੀ ਪ੍ਰਥਾ ਦੀ ਸਥਾਪਨਾ ਗੁਰੂ ਅਮਰਦਾਸ ਜੀ ਦਾ ਮਹੱਤਵਪੂਰਨ ਕਾਰਜ ਸੀ। ਸ਼ਲਾਘਾਯੋਗ ਭੂਮਿਕਾ ਨਿਭਾਈ ਹੈ ਮੰਜੀ ਪ੍ਰਥਾ ਨੇ। ਕਿਉਂ? ਕਿਉਂਕਿ ਗੁਰੂ ਜੀ ਹਰੇਕ ਜਗ੍ਹਾ 'ਤੇ ਜਿਹੜਾ ਸੀ ਨਹੀਂ ਸੀ ਜਾ ਪਾਉਂਦੇ। ਬਹੁਤ ਹੁਣ ਸਿੱਖ ਧਰਮ ਦਾ ਵਿਕਾਸ ਕਰਨਾ ਸੀ, ਗੁਰੂ ਜੀ ਆਪ ਕਿੰਨੀਆਂ ਕਿੰਨੀਆਂ ਜਗ੍ਹਾ 'ਤੇ ਜਾ ਕੇ ਉਪਦੇਸ਼ ਦਿੰਦੇ, ਤਾਂ ਇਹਨਾਂ ਨੇ ਮੰਜੀ ਪ੍ਰਥਾ ਬਣਾਈ। ਮੰਜੀ ਪ੍ਰਥਾ 'ਚ ਕੀ ਸੀ? ਜਿਹੜਾ ਵੀ ਵਧੀਆ ਸ਼ਰਧਾਲੂ ਸਿੱਖ ਹੁੰਦਾ ਸੀ, ਬਾਣੀ ਦਾ ਉਹਨੂੰ ਪੂਰਾ ਨੌਲੇਜ ਹੁੰਦੀ ਸੀ, ਤਾਂ ਉਹ ਗੁਰੂ ਜੀ ਦੇ ਉਪਦੇਸ਼ ਜਾ ਕੇ ਜਿਹੜਾ ਹੈ ਕੀਰਤਨ ਜਿਹੜਾ ਸੀ ਸੰਗਤ ਦੇ ਵਿੱਚ ਬੈਠ ਕੇ ਸੁਣਾਉਂਦਾ ਸੀ, ਠੀਕ ਹੈ। ਸੋ ਇਹ ਸਾਰੀਆਂ ਚੀਜ਼ਾਂ ਤਾਂ ਕਹਿਣ ਦਾ ਮਤਲਬ ਮੰਜੀ ਪ੍ਰਥਾ ਬਣਾ ਲਈਆਂ। ਲੋੜ ਕਿਉਂ ਸੀ? ਕਿਉਂਕਿ ਨਿਰੰਤਰ ਯਤਨਾਂ ਕਰਕੇ ਗੁਰੂ ਅਮਰਦਾਸ ਜੀ ਦੇ ਬਹੁਤ ਸਾਰੇ ਲੋਕ ਸਿੱਖ ਧਰਮ 'ਚ ਸ਼ਾਮਲ ਹੋ ਰਹੇ ਸੀ, ਸਿੱਖਾਂ ਦੀ ਸੰਖਿਆ ਵੱਧ ਗਈ ਸੀ। ਤਾਂ ਗੁਰੂ ਜੀ ਨਿੱਜੀ ਰੂਪ 'ਚ ਤਾਂ ਇੱਥੇ ਪਹੁੰਚ ਨਹੀਂ ਸੀ ਸਕਦੇ ਹਰੇਕ ਜਗ੍ਹਾ 'ਤੇ। ਦੂਜੀ ਗੱਲ ਹੈਗੀ ਹੈ ਕਿ ਗੁਰੂ ਜੀ ਬਹੁਤ ਜ਼ਿਆਦਾ ਬਜ਼ੁਰਗ ਹੋ ਗਏ ਸੀ ਅਤੇ ਉਹਨਾਂ ਕੋਲੇ ਇੰਨਾ ਜ਼ਿਆਦਾ ਫਿਰਨ ਤੁਰਨ ਦਾ ਜਿਹੜੇ ਸੀਗੇ ਉਸ ਟਾਈਮ ਕਿਹੜਾ ਇੰਨੀ ਜ਼ਿਆਦਾ ਆਵਾਜਾਈ ਦੇ ਸਾਧਨ ਸੀ। ਸੋ ਇਸ ਕਰਕੇ ਬਹੁਤ ਹੀ ਮੁਸ਼ਕਿਲ ਹੋ ਗਿਆ ਸੀ। ਤਾਂ ਲੋੜ ਜਿਹੜੀ ਸੀ ਮੰਜੀ ਪ੍ਰਥਾ ਦੀ ਬਹੁਤ ਜ਼ਿਆਦਾ ਸੀ। ਤਾਂ ਮੰਜੀ ਦਾ ਮੰਜੀ ਪ੍ਰਥਾ ਤੋਂ ਭਾਵ ਕੀ ਹੈਗਾ?
ਗੁਰੂ ਅਮਰਦਾਸ ਜੀ ਆਪਣੇ ਸਿੱਖਾਂ ਨੂੰ ਉਪਦੇਸ਼ ਦਿੰਦੇ ਸਮੇਂ ਇੱਕ ਵਿਸ਼ਾਲ ਮੰਜੀ 'ਤੇ ਬੈਠ ਕੇ ਜਿਹੜਾ ਸੀ ਉਪਦੇਸ਼ ਦਿੰਦੇ ਸੀ। ਇਸ ਨੂੰ ਮੰਜਾ ਕਿਹਾ ਜਾਂਦਾ ਸੀ। ਬਾਕੀ ਜਿਹੜੇ ਬਾਕੀ ਜਿਹੜੇ ਸਿੱਖ ਲੋਕ ਸੀਗੇ ਜਾਂ ਜਿਹੜੇ ਲੋਕ ਕੀਰਤਨ ਜਾਂ ਜਿਹੜਾ ਹੈ ਸੰਗਤ 'ਚ ਆਉਂਦੇ ਸੀ, ਤਾਂ ਉਹ ਦਰੀ 'ਤੇ ਬੈਠ ਕੇ, ਜ਼ਮੀਨ 'ਤੇ ਬੈਠ ਕੇ ਉਹਨਾਂ ਦੇ ਉਪਦੇਸ਼ ਸੁਣਦੇ ਸੀ। ਹੁਣ ਗੁਰੂ ਜੀ ਨੇ ਆਪਣੇ ਉਪਦੇਸ਼ਾਂ ਨੂੰ ਦੂਰ ਦੁਰਾਡੇ ਪਹੁੰਚਾਉਣ ਲਈ ਬਾਈ ਮੰਜੀਆਂ ਦੀ ਜਿਹੜੀ ਸੀ ਸਥਾਪਨਾ ਕੀਤੀ ਅਤੇ ਇੱਕੋ ਸਮੇਂ ਨਹੀਂ, ਅਲੱਗ-ਅਲੱਗ ਸਮੇਂ 'ਤੇ, ਠੀਕ ਹੈ। ਹਰ ਮੰਜੀ ਦੇ ਮੁਖੀ ਨੂੰ ਮੰਜੀਦਾਰ ਕਿਹਾ ਜਾਂਦਾ ਸੀ ਅਤੇ ਇਹ ਕੀ ਕਰਦਾ ਸੀਗਾ? ਆਪਣੇ ਆਪ ਨੂੰ ਜਿਹੜਾ ਹੈ ਗੁਰੂ ਜੀ ਪ੍ਰਤੀ ਆਪਣਾ ਸਨਮਾਨ ਪ੍ਰਗਟ ਕਰਨ ਲਈ ਇੱਕ ਛੋਟੀ ਮੰਜੀ 'ਤੇ ਬਹਿੰਦਾ ਸੀਗਾ, ਠੀਕ ਹੈ। ਛੋਟੀ ਮੰਜੀ 'ਤੇ ਬੈਠ ਕੇ ਜਿਹੜਾ ਸੀ ਇਹ ਗੁਰੂ ਜੀ ਦੇ ਧਾਰਮਿਕ ਉਪਦੇਸ਼ ਲੋਕਾਂ ਤੱਕ ਪਹੁੰਚਾਉਂਦੇ ਹੁੰਦੇ ਸੀਗੇ। ਤਾਂ ਇਸ ਤਰ੍ਹਾਂ ਮੰਜੀ ਪ੍ਰਥਾ ਦੀ ਜਿਹੜੀ ਸੀਗੀ ਅੱਗੇ ਵਿਕਸਿਤ ਹੋਇਆ। ਮੰਜੀਦਾਰ ਜਿਹੜਾ ਹੈ ਕੀ ਕੰਮ ਕਰਦਾ ਸੀ ਕਿ ਇਹ ਸਿੱਖ ਧਰਮ ਦੇ ਪ੍ਰਚਾਰ ਲਈ ਜਿਹੜਾ ਸੀ ਯਤਨ ਕਰਦੇ ਸੀ, ਹੁਕਮਾਂ ਅਤੇ ਉਪਦੇਸ਼ਾਂ ਨੂੰ ਸੰਗਤ ਤੱਕ ਪਹੁੰਚਾਉਂਦੇ ਸੀ, ਧਾਰਮਿਕ ਸਿੱਖਿਆ ਦਿੰਦੇ ਸੀ, ਗੁਰਮੁਖੀ ਭਾਸ਼ਾ ਪੜ੍ਹਾਉਂਦੇ ਸੀ। ਮੰਜੀਦਾਰ ਵੱਧ ਤੋਂ ਵੱਧ ਲੋਕਾਂ ਨੂੰ ਸਿੱਖ ਧਰਮ ਵਿੱਚ ਆਉਣ ਲਈ ਪ੍ਰੇਰਿਤ ਕਰਦੇ ਸਨ। ਮਾਇਆ ਵੀ ਇਕੱਠੀ ਕਰਕੇ ਜਿਹੜਾ ਹੈ, ਕਿਉਂਕਿ ਹੋਰ ਵੀ ਜਿਹੜਾ ਹੈ ਭਵਨਾਂ ਦਾ ਨਿਰਮਾਣ ਕਰਨਾ ਸੀ, ਠੀਕ ਹੈ। ਸੋ ਸਿੱਖਾਂ ਤੋਂ ਮਾਇਆ ਇਕੱਠੀ ਕਰਕੇ ਗੁਰੂ ਸਾਹਿਬ ਤੱਕ ਪਹੁੰਚਾਉਂਦੇ ਸੀ ਅਤੇ ਨਾਲ ਹੀ ਜਿਹੜਾ ਹੈ ਸੰਗਤਾਂ ਨਾਲ ਸਾਲ ਵਿੱਚ ਘੱਟੋ ਘੱਟ ਇੱਕ ਵਾਰ ਗੁਰੂ ਜੀ ਦੇ ਦਰਸ਼ਨਾਂ ਲਈ ਗੋਇੰਦਵਾਲ ਸਾਹਿਬ ਵੀ ਜਿਹੜੇ ਨੇ ਇਹ ਮੰਜੀਦਾਰ ਆ ਕੇ ਜਾਂਦੇ ਸੀ। ਮੰਜੀ ਪ੍ਰਥਾ ਦਾ ਮਹੱਤਵ, ਸ਼ਾਰਟ ਕੁਐਸਚਨ ਇਹਨਾਂ ਵਿੱਚੋਂ ਪੱਕਾ ਹੀ ਆਏਗਾ ਕਿ ਮੰਜੀ ਪ੍ਰਥਾ ਦੇ ਸਿਧਾਂਤ ਕੀ ਸੀ, ਮੰਜੀ ਪ੍ਰਥਾ ਦਾ ਮਹੱਤਵ ਕੀ ਸੀ, ਠੀਕ ਹੈ। ਸੋ ਇਸ ਤਰ੍ਹਾਂ ਆਪਾਂ ਛੋਟੇ ਪ੍ਰਸ਼ਨ ਉੱਤਰ ਵੀ ਜਿਹੜੇ ਨੇ ਕਵਰ ਕਰ ਰਹੇ ਹਾਂ। ਸਿੱਖ ਧਰਮ ਦੇ ਵਿਕਾਸ ਅਤੇ ਸੰਗਠਨ ਦੇ ਵਿੱਚ ਮੰਜੀ ਪ੍ਰਥਾ ਦਾ ਬਹੁਮੁੱਲਾ ਯੋਗਦਾਨ ਹੈ, ਕਿਉਂਕਿ ਇਸ ਦੇ ਨਾਲ ਕੀ ਹੋਇਆ ਕਿ ਗੁਰੂ ਜੀ ਜਿੱਥੇ ਆਪ ਨਹੀਂ ਸੀ ਜਾ ਸਕਦੇ, ਮੰਜੀਦਾਰ ਜਾ ਕੇ ਜਿਹੜਾ ਹੈ ਉੱਥੇ ਉਪਦੇਸ਼ ਦਿੰਦੇ ਸੀ ਅਤੇ ਵੱਡੀ ਤੋਂ ਵੱਡੀ ਜਿਹੜੀ ਸੀ ਸੰਖਿਆ ਸਿੱਖ ਧਰਮ 'ਚ ਸ਼ਾਮਿਲ ਹੋਣ ਲੱਗੀ ਸੀ। ਦੂਰ ਦੂਰ ਤੋਂ ਲੋਕ ਜਿਹੜੇ ਸੀ ਇਸ 'ਚ ਸ਼ਾਮਿਲ ਹੋਣ ਲੱਗ ਗਏ ਅਤੇ ਇਸ ਤਰ੍ਹਾਂ ਲੰਗਰ ਦੀ ਪ੍ਰਥਾ ਲਈ ਵੀ ਜਿਹੜੇ ਸੀ ਪੈਸੇ ਇਕੱਠੇ ਹੋਣ ਲੱਗੇ, ਮਾਇਆ ਇਕੱਠੀ ਹੋਣ ਲੱਗ ਗਈ ਅਤੇ ਹੋਰ ਵੀ ਜ਼ਿਆਦਾ ਖੁੱਲ੍ਹੇ ਤੌਰ 'ਤੇ ਲੰਗਰ ਜਿਹੜਾ ਹੈ ਹਰੇਕ ਜਗ੍ਹਾ 'ਤੇ ਚਲਾਇਆ ਜਾਣ ਲੱਗ ਗਿਆ। ਉਦਾਸੀ ਮਤ ਦਾ ਖੰਡਨ ਜਿਹੜਾ ਸੀ ਗੁਰੂ ਜੀ ਲਈ ਬਹੁਤ ਜ਼ਿਆਦਾ ਜ਼ਰੂਰੀ ਸੀ ਇਸਦਾ ਖੰਡਨ ਕਰਨਾ, ਕਿਉਂਕਿ ਸਿੱਖ ਮਤ ਦੀ ਹੋਂਦ ਲਈ ਇਹ ਖਤਰਾ ਬਣਿਆ ਸੀ। ਬਹੁਤ ਸਾਰੇ ਸਿੱਖ ਜਿਹੜੇ ਸੀ ਬਾਬਾ ਸ਼੍ਰੀ ਚੰਦ ਜੀ ਦੇ ਬਾਬਾ ਸ਼੍ਰੀ ਚੰਦ ਦੇ ਨਾਲ ਜਿਹੜੇ ਸੀਗੇ ਸ਼ਾਮਿਲ ਹੋ ਰਹੇ ਸੀ। ਹੁਣ ਸ਼੍ਰੀ ਚੰਦ ਜੀ ਕੌਣ ਸੀਗੇ? ਗੁਰੂ ਨਾਨਕ ਦੇਵ ਜੀ ਦੇ ਸਪੁੱਤਰ ਸੀਗੇ। ਸੋ ਉਦਾਸੀ ਮਤ ਦਾ ਜਿਹੜਾ ਹੈ ਉਹਨਾਂ ਨੇ ਪੁਰਜੋਰ ਜਿਹੜਾ ਸੀ ਉਹਨਾਂ ਦੇ ਫੇਵਰ ਦੇ ਵਿੱਚ ਜਿਹੜਾ ਸੀ ਬਾਬਾ ਸ਼੍ਰੀ ਚੰਦ ਜੀ ਖੜ੍ਹੇ ਹੋ ਰਹੇ ਸੀਗੇ, ਠੀਕ ਹੈ, ਉਦਾਸੀ ਮਤ ਦੇ ਫੇਵਰ ਦੇ ਵਿੱਚ। ਤਾਂ ਇਹ ਮਤ ਕੀ ਕਹਿੰਦਾ ਸੀ? ਸੰਨਿਆਸ, ਘਰ-ਬਾਰ ਤਿਆਗ ਦਿਓ। ਲੇਕਿਨ ਗੁਰੂ ਨਾਨਕ ਦੇਵ ਜੀ ਨੇ ਤਾਂ ਕਦੇ ਵੀ ਸੰਨਿਆਸ ਕੀਤਾ ਹੀ ਨਹੀਂ, ਠੀਕ ਹੈ, ਤਾਂ ਉਹ ਤਾਂ ਗ੍ਰਸਥ ਜੀਵਨ ਦੇ ਹੱਕ 'ਚ ਸੀ। ਸੋ ਇਸ ਕਰਕੇ ਜਿਹੜਾ ਸੀ ਗੁਰੂ ਅਮਰਦਾਸ ਜੀ ਨੇ ਲੋਕਾਂ ਨੂੰ ਸਮਝਾਇਆ ਕਿ ਗੁਰੂ ਨਾਨਕ ਦੇਵ ਜੀ ਤਾਂ ਆਪ ਵੀ ਗ੍ਰਸਥੀ ਸੀਗੇ ਅਤੇ ਗ੍ਰਸਥ ਜੀਵਨ ਉਹਨਾਂ ਨੇ ਲਾਸਟ ਦੇ ਈਅਰਸ 'ਚ ਵੀ ਬਤੀਤ ਕੀਤਾ। ਤਾਂ ਇਸ ਤਰ੍ਹਾਂ ਉਹਨਾਂ ਨੇ ਬੜੇ ਹੌਸਲੇ ਤੋਂ ਕੰਮ ਲਿਆ ਅਤੇ ਸਮਝਾਇਆ ਕਿ ਸਿੱਖ ਮਤ ਉਦਾਸੀ ਮਤ ਤੋਂ ਜਮਾਂ ਡਿਫਰੈਂਟ ਹੈ ਅਤੇ ਗ੍ਰਸਥ ਮਾਰਗ 'ਚ ਰਹਿ ਕੇ, ਠੀਕ ਹੈ, ਘਰੇਲੂ ਬਣ ਕੇ ਜਿਹੜਾ ਹੈ ਸੰਸਾਰ ਵਿੱਚ ਰਹਿ ਕੇ ਕਿਰਤ ਕਰਕੇ ਜਿਹੜਾ ਹੈ ਇਹ ਕਿਰਤ ਕਰਨ ਨੂੰ ਹੀ ਜਿਹੜਾ ਹੈ ਸਿੱਖ ਧਰਮ ਕਹਿੰਦਾ ਹੈ। ਸੋ ਇਸ ਕਰਕੇ ਜਿਹੜਾ ਹੈ ਉਦਾਸੀ ਮਤ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਣਾ ਹੈਗਾ, ਤਾਂ ਤੁਸੀਂ ਉਦਾਸੀ ਮਤ ਵੱਲ ਨਾ ਜਾਓ, ਠੀਕ ਹੈ, ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਮਾਰਗ 'ਤੇ ਚੱਲੋ।
ਸੋ ਇਸ ਤਰ੍ਹਾਂ ਜਿਹੜਾ ਹੈ ਉਹਨਾਂ ਨੇ ਸਿੱਖ ਮੱਤ ਨੂੰ ਹਿੰਦੂ ਮੱਤ ਦੇ ਵਿੱਚੋਂ ਅਲੋਪ ਹੋਣ ਤੋਂ ਜਿਹੜਾ ਸੀ ਬਚਾ ਲਿਆ। ਮੁਗਲਾਂ ਨਾਲ ਸੰਬੰਧ ਜਿਹੜੇ ਸੀ ਬਹੁਤ ਚੰਗੇ ਸੀਗੇ ਗੁਰੂ ਅਮਰਦਾਸ ਜੀ ਦੇ ਟਾਈਮ ਪੀਰੀਅਡ ਦੇ ਵਿੱਚ। ਉਸ ਸਮੇਂ ਭਾਰਤ ਵਿੱਚ ਮੁਗਲ ਬਾਦਸ਼ਾਹ ਅਕਬਰ ਦਾ ਸ਼ਾਸਨ ਸੀ। ਗੁਰੂ ਅਮਰਦਾਸ ਜੀ ਦੀ ਅਰਦਾਸ ਸਦਕਾ ਅਕਬਰ ਨੂੰ ਚਿੱਤੌੜ ਦੀ ਜਿਹੜੀ ਮੁਹਿੰਮ ਸੀ, ਉਹਦੇ ਵਿੱਚ ਸਫਲਤਾ ਪ੍ਰਾਪਤ ਹੋਈ। ਇਸ ਲਈ ਗੁਰੂ ਅਮਰਦਾਸ ਜੀ ਦਾ ਸ਼ੁਕਰਾਨਾ ਕਰਨ ਲਈ ਅਕਬਰ ਜਿਹੜਾ ਹੈ ਗੋਇੰਦਵਾਲ ਸਾਹਿਬ ਵਿਖੇ ਆਇਆ। ਮਰਿਆਦਾ ਅਨੁਸਾਰ ਪਹਿਲਾਂ ਉਹਨੇ ਲੰਗਰ ਛਕਿਆ, ਫਿਰ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਗਿਆ। ਗੁਰੂ ਅਮਰਦਾਸ ਜੀ ਦੀ ਸ਼ਖਸੀਅਤ ਤੋਂ ਅਤੇ ਲੰਗਰ ਪ੍ਰਬੰਧ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਸਨੇ ਲੰਗਰ ਪ੍ਰਬੰਧ ਨੂੰ ਚਲਾਉਣ ਲਈ ਕੁਝ ਪਿੰਡਾਂ ਦੀ ਜਗੀਰ ਦੀ ਵੀ ਪੇਸ਼ਕਸ਼ ਕੀਤੀ। ਤਾਂ ਗੁਰੂ ਜੀ ਨੇ ਜਗੀਰਾਂ ਲੈਣ ਤੋਂ ਇਨਕਾਰ ਕਰਤਾ, ਕਿਉਂਕਿ ਉਹਨਾਂ ਦੇ ਸਿੱਖ ਲੰਗਰ ਲਈ ਬਹੁਤ ਕੁਝ ਪਹਿਲਾਂ ਹੀ ਦੇ ਰਹੇ ਸੀ। ਸਿੱਖ ਜਿਹੜੇ ਲੋਕ ਹੋਰ ਸ਼ਾਮਿਲ ਹੋ ਰਹੇ ਸੀ, ਉਹ ਲੰਗਰ ਦੇ ਲਈ ਬਹੁਤ ਸਾਰੀ ਮਾਇਆ ਜਿਹੜੀ ਸੀ ਦੇ ਰਹੇ ਸੀ। ਤਾਂ ਅਕਬਰ ਦੀ ਇਸ ਯਾਤਰਾ ਕਰਕੇ ਗੁਰੂ ਅਮਰਦਾਸ ਜੀ ਦੀ ਪ੍ਰਸਿੱਧੀ ਜਿਹੜੀ ਹੈ ਮੁਸਲਿਮ ਕਮਿਊਨਿਟੀ ਦੇ ਵਿੱਚ ਵੀ ਫੈਲ ਗਈ ਸੀ। ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਸਿੱਖ ਧਰਮ 'ਚ ਸ਼ਾਮਿਲ ਹੋ ਰਹੇ ਸੀ। ਸਮਾਜਿਕ ਸੁਧਾਰ ਕੀ ਕੀਤੇ ਨੇ? ਤਾਂ ਗੁਰੂ ਅਮਰਦਾਸ ਜੀ ਦਾ ਸਿੱਖ ਜਿਹੜੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਂ ਹੈ ਸਮਾਜ ਸੁਧਾਰਕ ਦੇ ਰੂਪ ਦੇ ਵਿੱਚ। ਉਹ ਸਿੱਖਾਂ ਦੀ ਸਮਾਜਿਕ ਸੰਰਚਨਾ ਨੂੰ ਇੱਕ ਨਵਾਂ ਰੂਪ ਦੇਣਾ ਚਾਹੁੰਦੇ ਸਨ ਅਤੇ ਜਿਹੜਾ ਉਸ ਟਾਈਮ ਪੀਰੀਅਡ ਦੇ ਗੁੰਝਲਦਾਰ ਸਮਾਜ ਸੀ, ਉਸ ਤੋਂ ਵੀ ਜਿਹੜਾ ਸੀ ਆਜ਼ਾਦ ਕਰਾਉਣਾ ਚਾਹੁੰਦੇ ਸਨ। ਆਪਸੀ ਭਾਈਚਾਰਾ ਸਥਾਪਿਤ ਕਰਨਾ ਚਾਹੁੰਦੇ ਸੀ ਹਿੰਦੂ ਮੁਸਲਮਾਨਾਂ ਦਾ, ਸਿੱਖਾਂ ਦਾ। ਸਮਾਜਿਕ ਸੁਧਾਰ ਕਿਹੜੇ ਕਿਹੜੇ ਕੀਤੇ ਨੇ? ਜਾਤੀ ਭੇਦਭਾਵ, ਛੂਤ ਛਾਤ ਦਾ ਖੰਡਨ ਕੀਤਾ। ਇਹ ਵੀ ਸ਼ਾਰਟ ਕੁਐਸਚਨ ਤੁਹਾਨੂੰ ਆ ਸਕਦਾ ਹੈ। ਤਾਂ ਕਿਉਂਕਿ ਉਸ ਟਾਈਮ ਪੀਰੀਅਡ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਟਾਈਮ ਦੇ ਵਿੱਚ ਹੀ ਜਿਹੜਾ ਹੈ ਜਾਤੀ ਭੇਦਭਾਵ ਬਹੁਤ ਚੱਲ ਰਿਹਾ ਸੀ। ਗੁਰੂ ਜੀ ਨੇ ਵੀ ਬਹੁਤ ਜ਼ਿਆਦਾ ਜਿਹੜਾ ਹੈ ਕੰਮ ਕੀਤੇ ਨੇ, ਗੁਰੂ ਅੰਗਦ ਦੇਵ ਜੀ ਵੀ ਨੇ ਵੀ ਕੀਤੇ ਨੇ, ਤੇ ਗੁਰੂ ਅਮਰਦਾਸ ਜੀ ਨੇ ਵੀ ਜਿਹੜਾ ਹੈ ਬਹੁਤ ਕੁਝ ਜਿਹੜਾ ਹੈ ਜਾਤੀ ਭੇਦਭਾਵ ਨੂੰ ਮਿਟਾਉਣ ਲਈ ਕੀਤਾ। ਗੁਰੂ ਅਮਰਦਾਸ ਜੀ ਨੇ ਜਾਤ ਪਾਤ ਅਤੇ ਛੂਤ ਛਾਤ ਦੀਆਂ ਕੁਰੀਤੀਆਂ ਦਾ ਜ਼ੋਰਦਾਰ ਸ਼ਬਦਾਂ ਦੇ ਵਿੱਚ ਖੰਡਨ ਕੀਤਾ। ਉਹਨਾਂ ਨੇ ਕਿਹਾ ਕਿ ਜਾਤ ਦੇ ਘਮੰਡ ਕਰਨ ਵਾਲੇ ਮੂਰਖ ਨੇ, ਗਵਾਰ ਨੇ, ਅਤੇ ਸੰਗਤਾਂ ਨੂੰ ਹੁਕਮ ਦਿੱਤਾ ਕਿ ਜੇ ਕੋਈ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ, ਪਹਿਲਾਂ ਸੰਗਤ ਪੰਗਤ, ਠੀਕ ਹੈ, ਨਾਲ ਹੀ ਲੰਗਰ ਜਿਹੜਾ ਹੈ ਛਕ ਕੇ ਆਵੇ। ਅਤੇ ਉਹਨਾਂ ਨੇ ਕੁਝ ਖੂਹ ਵੀ ਪਟਵਾਏ। ਹਰ ਜਾਤ ਦਾ ਜਿਹੜਾ ਸੀਗਾ ਮਨੁੱਖ ਉਸ ਖੂਹ ਤੋਂ ਪਾਣੀ ਪੀ ਸਕਦਾ ਸੀ। ਤਾਂ ਇਸ ਤਰ੍ਹਾਂ ਉਹਨਾਂ ਨੇ ਭਾਈਚਾਰੇ ਦਾ ਸੰਦੇਸ਼ ਦਿੱਤਾ। ਜੰਮਦੀਆਂ ਕੁੜੀਆਂ ਨੂੰ ਮਾਰਨ ਦਾ ਖੰਡਨ ਵੀ ਇਹਨਾਂ ਨੇ ਕੀਤਾ। ਇਹ ਕਹਿੰਦੇ ਵੀ ਇਹ ਚੀਜ਼ ਜਿਹੜੀ ਹੈ ਕਰਨੀ ਬਹੁਤ ਹੀ ਜ਼ਿਆਦਾ ਗਲਤ ਹੈ, ਕਿਉਂਕਿ ਗੁਰੂ ਜੀ ਤਾਂ ਗੁਰੂ ਨਾਨਕ ਦੇਵ ਜੀ ਨੇ ਖੁਦ ਕਿਹਾ ਸੀਗਾ, ਠੀਕ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਠੀਕ ਹੈ। ਤਾਂ ਮਤਲਬ ਤੁਸੀਂ ਉਸਨੂੰ ਹੀ ਕਿਉਂ ਜਿਹੜਾ ਹੈ ਮਾਰ ਰਹੇ ਹੋ ਜਿਹੜੀ ਵੱਡੇ ਵੱਡੇ ਰਾਜਿਆਂ ਨੂੰ ਜਨਮ ਦੇ ਰਹੀ ਹੈ। ਤਾਂ ਗੁਰੂ ਜੀ ਇਸ ਕੁਰੀਤੀ ਦੇ ਜਿਹੜੇ ਸੀਗੇ ਬਿਲਕੁਲ ਵਿਰੁੱਧ ਸੀ। ਕਹਿੰਦੇ ਵੀ ਜੋ ਕੋਈ ਐਸਾ ਕਰਦਾ ਉਹ ਘੋਰ ਪਾਪਾਂ ਦਾ ਭਾਗੀ ਹੈ ਅਤੇ ਉਹ ਸਿੱਖ ਕਹਾਉਣ ਦਾ ਹੱਕਦਾਰ ਵੀ ਨਹੀਂ ਹੈ। ਸੋ ਲੋਕਾਂ ਨੇ ਜਿਹੜੇ ਸੀਗੇ ਐਵੇਂ ਦੇ ਵਹਿਮ ਭਰਮ ਤਿਆਗਤੇ ਸੀਗੇ। ਬਾਲ ਵਿਆਹ ਦਾ ਖੰਡਨ ਕੀਤਾ। ਤਾਂ ਪਹਿਲਾਂ ਉਸ ਟਾਈਮ ਪੀਰੀਅਡ ਦੇ ਵਿੱਚ ਲੜਕੀਆਂ ਦਾ ਵਿਆਹ ਛੋਟੀ ਉਮਰ 'ਚ ਕੀਤਾ ਜਾਂਦਾ ਸੀ, ਤਾਂ ਹ- ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਸੀ। ਬਹੁਤ ਸਾਰੇ ਬੱਚੇ ਹੁੰਦੇ ਸੀਗੇ ਉਹਨਾਂ ਦੇ, ਹੈ ਨਾ। ਸੋ ਇਸ ਕਰਕੇ ਜਿਹੜਾ ਹੈ ਉਹਨਾਂ ਦੀ ਕੰਡੀਸ਼ਨ ਜਿਹੜੀ ਹੈਗੀ, ਕਿਉਂਕਿ ਮੈਡੀਕਲ ਫੈਸਿਲਿਟੀਜ਼ ਤਾਂ ਉਸ ਟਾਈਮ ਹੈ ਨਹੀਂ ਸੀ।
ਤਾਂ ਉਸ ਟਾਈਮ ਪੀਰੀਅਡ ਦੇ ਵਿੱਚ ਇਸਤਰੀਆਂ ਦੀ ਹਾਲਤ ਬੜੀ ਤਰਸਯੋਗ ਹੋ ਗਈ ਸੀ। ਤਾਂ ਗੁਰੂ ਜੀ ਨੇ ਬਾਲ ਵਿਆਹ ਦੇ ਉੱਤੇ ਵੀ ਜਿਹੜਾ ਸੀਗਾ, ਇਸ ਦੇ ਵਿਰੁੱਧ ਵੀ ਜਿਹੜਾ ਸੀਗਾ ਪ੍ਰਚਾਰ ਕੀਤਾ। ਸਤੀ ਪ੍ਰਥਾ ਦੇ ਖੰਡਨ ਵੀ ਇਹਨਾਂ ਨੇ ਕੀਤਾ ਕਿ ਅਣਮਨੁੱਖੀ ਪ੍ਰਥਾ ਹੈਗੀ ਹੈ, ਜੇਕਰ ਇਸਤਰੀ ਦੇ ਪਤੀ ਦੀ ਮੌਤ ਹੋ ਹੋ ਜਾਂਦੀ ਹੈ ਤਾਂ ਉਸਨੂੰ ਪਤੀ ਦੇ ਨਾਲ ਕਿਉਂ ਜਿੰਦੇ ਜਿਹੜਾ ਹੈ ਜਲਾ ਦਿੱਤਾ ਜਾਂਦਾ। ਤਾਂ ਗੁਰੂ ਜੀ ਨੇ ਇਸ ਵਿਰੁੱਧ ਵੀ ਜਿਹੜਾ ਸੀ ਮੁਹਿੰਮ ਚਲਾਈ ਤੇ ਉਹਨਾਂ ਦਾ ਕਹਿਣਾ ਸੀ, ਸਤੀਆ ਇਹ ਨਾ ਆਖੀਅਨ ਜੋ ਮੜੀਆਂ ਲਗ ਜਲਨ, ਸਤੀਆ ਸੇਈ ਨਾਨਕਾ ਜੋ ਬਿਰਹਾ ਚੋਟ ਮਰਨ। ਕਹਿੰਦੇ ਸਤੀ ਉਹ ਹੈ, ਸਤੀ ਉਹਨੂੰ ਨਾ ਕਹੋ ਜਿਹੜੀ ਆਪਣੇ ਪਤੀ ਦੀ ਚਿਤਾ 'ਤੇ ਮਰ ਜਾਂਦੀ ਹੈ, ਸਤੀ ਉਸ ਨੂੰ ਕਹੋ ਜਿਹੜੀ ਬਿਰਹਾ, ਮਤਲਬ ਆਪਣੇ ਪਤੀ ਦੀ ਯਾਦ ਦੇ ਵਿੱਚ ਬਿਰਹਾ ਕੱਢਦੀ ਹੈ, ਉਹ ਸਤੀ ਹੈ। ਤੁਸੀਂ ਉਸ ਚੀਜ਼ ਨੂੰ ਜਿਹੜਾ ਹੈ ਸਤੀ ਮੰਨੋ। ਇਸ ਤੋਂ ਭਾਵ ਕਿ ਉਹ ਇਸਤਰੀ ਨੂੰ ਸਤੀ ਨਹੀਂ ਕਿਹਾ ਜਾ ਸਕਦਾ ਜੋ ਪਤੀ ਦੀ ਚਿਤਾ ਨਾਲ ਜਲ ਕੇ ਮਰ ਜਾਂਦੀ ਹੈ। ਸਤੀ ਅਸਲੀ ਉਹ ਹੁੰਦੀ ਹੈ ਜੋ ਆਪਣੇ ਪਤੀ ਦੇ ਵਿਯੋਗ ਦੇ ਵਿੱਚ, ਦੁੱਖ ਦੇ ਵਿੱਚ ਜਿਹੜੀ ਹੈ, ਦੁੱਖ ਦੇ ਵਿੱਚ ਜਿਹੜਾ ਹੈ ਤਿਲ ਤਿਲ ਕੇ ਮਰ ਜਾਵੇ ਅਤੇ ਆਪਣੇ ਪ੍ਰਾਣ ਤਿਆਗ ਦੇਵੇ। ਵਿਧਵਾ ਵਿਆਹ ਦੇ ਪੱਖ 'ਚ ਸਨ ਇਹ, ਕਿਉਂਕਿ ਕਹਿੰਦੇ ਜਿਹੜੀ ਇਸਤਰੀ ਸਤੀ ਹੋਣ ਤੋਂ ਬਚ ਜਾਂਦੀ ਸੀ, ਉਹ ਸਦਾ ਵਿਧਵਾ ਦਾ ਜੀਵਨ ਜਿਹੜਾ ਸੀ ਸਾਦਾ ਸੱਚਾ ਜੀਵਨ ਬਤੀਤ ਕਰਦੀ ਸੀ। ਸਮਾਜ ਵੱਲੋਂ ਇੱਕ ਜਿਹੜਾ ਸੀਗਾ ਵਿਧਵਾ ਦੇ ਵਿਆਹ ਦੇ ਉੱਤੇ ਰੋਕ ਲਗਾਈ ਗਈ ਸੀ। ਵਿਧਵਾ ਇਸਤਰੀ ਦੁਬਾਰਾ ਵਿਆਹ ਨਹੀਂ ਸੀ ਕਰਵਾ ਸਕਦੀ ਤਾਂ ਉਹਦਾ ਜੀਵਨ ਨਰਕ ਸਮਾਨ ਹੁੰਦਾ ਸੀ। ਸੋ ਇਹ ਪ੍ਰਥਾ 'ਤੇ ਜਿਹੜਾ ਹੈ ਗੁਰੂ ਜੀ ਨੂੰ ਬਹੁਤ ਜਿਹੜਾ ਸੀ ਅਫਸੋਸ ਹੁੰਦਾ ਸੀ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਸਾਨੂੰ ਵਿਧਵਾ ਦਾ ਪੂਰਾ ਸਨਮਾਨ ਕਰਨਾ ਚਾਹੀਦਾ ਅਤੇ ਦੁਬਾਰਾ ਉਸਦਾ ਵਿਆਹ ਕਰਨਾ ਚਾਹੀਦਾ। ਪਰਦਾ ਪ੍ਰਥਾ ਦਾ ਵੀ ਖੰਡਨ ਕੀਤਾ ਕਿ ਪਰਦਾ ਪ੍ਰਥਾ ਜਿਹੜੀ ਹੈਗੀ ਹੈ, ਇਹ ਵੀ ਜਿਹੜੀ ਹੈਗੀ ਹੈ ਸਰੀਰਕ ਮਾਨਸਿਕ ਵਿਕਾਸ ਦੇ ਵਿੱਚ ਰੁਕਾਵਟ ਹੈ ਅਤੇ ਇਸ ਦਾ ਵੀ ਜਿਹੜਾ ਹੈ ਇਹਨਾਂ ਨੇ ਖੰਡਨ ਕੀਤਾ ਸੀ। ਨਸ਼ੀਲੀਆਂ ਵਸਤਾਂ ਦੀ ਮਨਾਹੀ, ਉਸ ਸਮੇਂ ਸ਼ਰਾਬ ਅਤੇ ਹੋਰ ਨਸ਼ੀਲੇ ਪਦਾਰਥਾਂ ਦੀ ਜਿਹੜੀ ਸੀ ਵਰਤੋਂ ਕੀਤੀ ਜਾਂਦੀ ਸੀ। ਇਸ ਕਰਕੇ ਸਮਾਜ ਦਾ ਦਿਨੋਂ ਦਿਨ ਜਿਹੜਾ ਸੀ ਨੈਤਿਕ ਪਤਨ ਹੁੰਦਾ ਜਾ ਰਿਹਾ ਸੀ। ਤਾਂ ਗੁਰੂ ਜੀ ਨੇ ਨਸ਼ਿਆਂ ਦੇ ਵਿਰੁੱਧ ਵੀ ਜ਼ੋਰਦਾਰ ਪ੍ਰਚਾਰ ਕੀਤਾ। ਉਹਨਾਂ ਦਾ ਕਹਿਣਾ ਸੀ ਜੋ ਮਨੁੱਖ ਸ਼ਰਾਬ ਪੀਂਦਾ ਉਹਦੀ ਬੁੱਧੀ ਜਿਹੜੀ ਹੈ ਭ੍ਰਿਸ਼ਟ ਹੋ ਜਾਂਦੀ ਹੈ, ਆਪਣੇ ਪਰਾਏ ਦਾ ਜਿਹੜਾ ਹੈ ਫਰਕ ਉਹ ਭੁੱਲ ਜਾਂਦਾ। ਇਸ ਕਰਕੇ ਜਿਹੜਾ ਹੈ ਮਨੁੱਖ ਨੂੰ ਇਹ ਝੂਠੀ ਸ਼ਰਾਬ ਜਿਹੜੀ ਹੈ ਨਹੀਂ ਪੀਣੀ ਚਾਹੀਦੀ ਜਿਹਦੇ ਵਿੱਚ ਉਹ ਪਰਮਾਤਮਾ ਨੂੰ ਹੀ ਭੁੱਲ ਜੇ। ਜਨਮ, ਵਿਆਹ ਅਤੇ ਮੌਤ ਦੇ ਸਮੇਂ ਦੇ ਨਿਯਮ। ਗੁਰੂ ਜੀ ਨੇ ਜਿਹੜਾ ਹੈ ਉਸ ਟਾਈਮ ਪੀਰੀਅਡ ਦੇ ਵਿੱਚ ਜਨਮ, ਮੌਤ, ਵਿਆਹ ਨੂੰ ਲੈ ਕੇ ਬਹੁਤ ਸਾਰੇ ਨਿਯਮ ਬਣਾਏ ਹੋਏ ਸੀ ਜੋ ਕਿ ਬੜੇ ਗੁੰਝਲਦਾਰ ਸੀ। ਤਾਂ ਗੁਰੂ ਜੀ ਨੇ ਜਿਹੜਾ ਹੈ ਸਿੱਖਾਂ ਦੇ ਜਿਹੜੇ ਜਨਮ, ਵਿਆਹ ਅਤੇ ਮੌਤ ਦੇ ਨਾਲ ਸੰਬੰਧਿਤ ਵਿਸ਼ੇਸ਼ ਰਸਮਾਂ ਬਣਾਈਆਂ ਨੇ, ਬਿਲਕੁਲ ਸਾਦੀਆਂ ਅਤੇ ਸਰਲ। ਅਤੇ ਇਹਨਾਂ ਨੇ ਜਿਹੜਾ ਹੈ ਜਨਮ, ਵਿਆਹ ਅਤੇ ਹੋਰ ਜਿਹੜੇ ਹੈ ਖੁਸ਼ੀ ਦੇ ਮੌਕੇ ਦੇ ਉੱਤੇ ਆਨੰਦ ਸਾਹਿਬ ਦੀ ਰਚਨਾ ਕੀਤੀ ਅਤੇ ਇਸ ਵਿੱਚ ਚਾਲੀ ਪੌੜੀਆਂ ਨੇ। ਵਿਆਹ ਸਮੇਂ ਲਾਵਾਂ ਦੀ ਪ੍ਰਥਾ ਜਿਹੜੀ ਹੈ ਸਟਾਰਟ ਕੀਤੀ ਗੁਰੂ ਅਮਰਦਾਸ ਜੀ ਨੇ। ਤਿਉਹਾਰ ਮਨਾਉਣ ਦੇ ਜਿਹੜੇ ਹੈ ਨਵੇਂ ਢੰਗ ਦੱਸੇ। ਵਿਸਾਖੀ, ਮਾਘੀ, ਦੀਵਾਲੀ ਦੇ ਤਿਉਹਾਰਾਂ ਨੂੰ ਨਵੇਂ ਢੰਗ ਨਾਲ ਮਨਾਉਣ ਲਈ ਕਿਹਾ। ਤਿੰਨੇ ਤਿਉਹਾਰਾਂ ਦੇ ਮੌਕੇ 'ਤੇ ਸਿੱਖ ਵੱਡੀ ਗਿਣਤੀ ਦੇ ਵਿੱਚ ਗੋਇੰਦਵਾਲ ਸਾਹਿਬ ਪਹੁੰਚਦੇ ਸੀ, ਇਸ਼ਨਾਨ ਕਰਦੇ ਸੀ ਅਤੇ ਲੰਗਰ ਛਕਦੇ ਸੀ। ਉੱਤਰਾਧਿਕਾਰੀ ਦੀ ਨਿਯੁਕਤੀ। ਹੁਣ ਦੇਖੋ, ਗੁਰੂ ਅਮਰਦਾਸ ਜੀ ਨੇ ਪੰਦਰਾਂ ਸੌ ਚੁਹੱਤਰ ਦੇ ਵਿੱਚ ਆਪਣੇ ਜਵਾਈ ਭਾਈ ਜੇਠਾ ਜੀ ਦੀ ਨਿਮਰਤਾ ਅਤੇ ਸੇਵਾ ਭਾਵ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕਰਤਾ। ਗੁਰੂ ਜੀ ਨੇ ਨਾ ਸਿਰਫ ਭਾਈ ਜੇਠਾ ਜੀ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ, ਸਗੋਂ ਗੁਰਗੱਦੀ ਨੂੰ ਉਹਨਾਂ ਦੇ ਘਰਾਣੇ ਵਿੱਚ ਹੀ ਰਹਿਣ ਦਾ ਆਸ਼ੀਰਵਾਦ ਵੀ ਦਿੱਤਾ, ਠੀਕ ਹੈ, ਬੀਬੀ ਭਾਨੀ ਜੀ ਨੂੰ, ਕਿ ਗੁਰਗੱਦੀ ਜਿਹੜੀ ਹੈ ਹੁਣ ਤੇਰੇ ਹੀ ਘਰਾਣੇ 'ਚ ਰਹੇਗੀ, ਠੀਕ ਹੈ, ਆਪਣੀ ਬੇਟੀ ਨੂੰ, ਕਿਉਂਕਿ ਉਹਨਾਂ ਦੀ ਬੇਟੀ ਅਤੇ ਉਹਨਾਂ ਦਾ ਜਵਾਈ ਭਾਈ ਜੇਠਾ ਜੀ ਇਹਨਾਂ ਦਾ ਬਹੁਤ ਹੀ ਜ਼ਿਆਦਾ ਸੇਵਾ ਭਾਵ ਦੇ ਨਾਲ ਜਿਹੜਾ ਹੈਗਾ, ਸੇਵਾ ਭਾਵ ਦੇ ਨਾਲ ਇਹਨਾਂ ਦਾ ਜਿਹੜਾ ਹੈ ਸੇਵਾ ਕਰਦੇ ਹੁੰਦੇ ਸੀਗੇ। ਇਸ ਤਰ੍ਹਾਂ ਭਾਈ ਜੇਠਾ ਜੀ ਜਿਹੜੇ ਨੇ ਸਿੱਖ ਧਰਮ ਦੇ ਚੌਥੇ ਗੁਰੂ ਜਿਹੜੇ ਨੇ ਨਿਯੁਕਤ ਹੋਏ ਨੇ। ਜੋਤੀ ਜੋਤ ਸਮਾਉਣਾ। ਪੰਦਰਾਂ ਸੌ ਚੁਹੱਤਰ ਦੇ ਵਿੱਚ ਗੁਰੂ ਅਮਰਦਾਸ ਜੀ ਆਪਣੇ ਦਾਮਾਦ ਭਾਈ ਜੇਠਾ ਜੀ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ ਅਤੇ ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਈਸਵੀ ਨੂੰ ਇਹ ਜੋਤੀ ਜੋਤ ਜਿਹੜੇ ਸੀਗੇ ਸਮਾ ਗਏ ਸੀ। ਸੋ ਇਹ ਸੀ ਅੱਜ ਦਾ ਵੀਡੀਓ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। ਗੁਰੂ ਰਾਮਦਾਸ ਜੀ ਦੇ ਜੀਵਨ ਨੂੰ ਪੜਾਂਗੇ ਅਤੇ ਸਿੱਖ ਧਰਮ ਦੇ ਵਿੱਚ ਇਹਨਾਂ ਦਾ ਯੋਗਦਾਨ ਵੀ ਪੜਾਂਗੇ।